ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸਤਨਾਮ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਬਾਈ ਸਤਨਾਮ ਦਾ ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਹੀ ਜਿਹੜੇ ਦੋਸਤੋ ਪਸ਼ੂ ਆਉਂਦੇ ਆ। ਬਾਕੀ ਅਪਡੇਟ ਜਿਹੜੀ ਆਪਾਂ ਤੁਹਾਨੂੰ ਕੋਈ ਹਫਤੇ ਵਿੱਚ ਇੱਕ ਦੋ ਵਾਰੀ ਜ਼ਰੂਰ ਜਿਹੜੀ ਅਪਡੇਟ ਆ ਇਸ ਘਰੋਂ ਦੇਈਦੀ ਆ। ਅੱਜ ਵੀ ਨਗ ਜਿਹੜੇ ਆ ਘੱਟੋ ਘੱਟ ਗਿਆਰਾਂ ਬਾਰਾਂ ਨਗ ਜਿਹੜੇ ਵਿਕਾਊ ਨੇ, ਜਿਨ੍ਹਾਂ ਦੇ ਵਿੱਚ ਮੱਝਾਂ ਵੀ ਆ, ਵਹਿੜਾਂ ਵੀ ਆ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਾ ਪਸ਼ੂ ਆਪਾਂ ਤੁਹਾਨੂੰ ਦਿਖਾ ਦਾਂਗੇ। ਡਿਟੇਲ ਆਪਾਂ ਬਾਈ ਸਤਨਾਮ ਤੋਂ ਲੈ ਲਾਂਗੇ। ਤੇ ਗ੍ਰੈਂਡ ਕੈਰੋਂ ਪੈਲਸ ਆ ਜਿਹੜਾ ਦੋਸਤੋ, ਉੱਥੋਂ ਬਿਲਕੁਲ ਜਿਹੜੀ ਸੜਕ, ਉਹ ਸੜਕ ਤੁਸੀਂ ਪੈਣਾ ਤੇ ਬਿਲਕੁਲ ਘਰ ਤੱਕ ਸੜਕ ਆ ਜਾਂਦੀ ਹੈ ਜੀ। ਠੀਕ ਹੈ ਜੀ, ਗ੍ਰੈਂਡ ਕੈਰੋਂ ਕੈਰੋਂ ਵਿਜ਼ਿਟ ਕਰਕੇ ਮੇਨ ਲੋਕੇਸ਼ਨ ਆ ਜੀ। ਅੱਜ ਅਠਾਈ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਦਸ ਵਜੇ ਮਾਰਨਿੰਗ ਦਾ ਟਾਈਮ ਆ। ਸੋ ਬਾਕੀ ਚਵਾਈ ਵਾਲੇ ਪਸ਼ੂ ਜਿਹੜੇ ਦਿਖਾਵਾਂਗੇ ਦੋਸਤੋ, ਦੋ ਟਾਈਮ ਦੀ ਚਵਾਈ ਤੁਸੀਂ ਕਰਕੇ ਤਸੱਲੀ ਕਰ ਲਿਓ। ਆਜੋ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਹੈ ਵੀਰ ਜੀ,
ਸਭ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਰਹਿਣੀ ਚਾਹੀਦੀ ਆ ਜੀ।
ਹਾਂਜੀ
ਅੱਛਾ ਭਾਜੀ ਸਤਨਾਮ ਸਿੰਘ, ਪਸ਼ੂ ਅੱਜ ਗਿਆਰਾਂ ਕੁ ਹੈਗੇ ਨਗ?
ਹਾਂਜੀ, ਆਪਣੇ ਕੋਲ ਹੈਗੇ ਜੀ।
ਠੀਕ ਆ। ਤੇ ਵਹਿੜਾਂ ਕਿੰਨੀਆਂ ਨੇ ਅੱਜ ਗਿਣਤੀ ਦੀਆਂ?
ਵਹਿੜਾਂ ਵੀਰ ਜੀ ਆਪਣੇ ਕੋਲ ਹੈਗੀਆਂ ਮੇਰੇ ਹਿਸਾਬ ਨਾਲ ਸੱਤ ਆ ਜੀ।
ਸੱਤ ਕੁ ਵਹਿੜਾਂ ਨੇ ਤੇ ਬਾਕੀ ਪੰਜ ਕੁ ਜਿਹੜੀਆਂ ਮੱਝਾਂ ਆ ਗਈਆਂ।
ਹਾਂਜੀ ਹਾਂਜੀ।
ਠੀਕ ਆ। ਤੇ ਸਾਰੇ ਪਸ਼ੂ ਸੂਏ ਨੇ ਕਿ ਗੱਭਣ ਵੀ ਗਾ ਕੋਈ?
ਵਿੱਚ ਇਹ ਨਹੀਂ, ਮਤਲਬ ਦੋ ਗਾਈਆਂ ਗੱਭਣਾਂ ਵਾ, ਬਾਕੀ ਸਾਰਾ ਮਾਲ ਸੂਇਆ, ਮਈਆਂ ਦੋ ਉੱਚੇ ਬੱਚੇ ਦੀਆਂ ਜੀ।
ਹਾਂ ਠੀਕ ਆ, ਠੀਕ ਆ ਜੀ।
ਹਾਂਜੀ, ਵਹਿੜਾਂ ਸਾਰੀਆਂ ਸੂਈਆਂ ਦੋ ਦੋ।
ਪਸ਼ੂ ਦੋਸਤੋ ਇਸੇ ਤਰ੍ਹਾਂ ਕੈਟਾਗਰੀ ਵਾਈਜ਼ ਆਪਾਂ ਬਿਲਕੁਲ ਸਟੈਪ ਬਾਏ ਸਟੈਪ ਸਾਰੇ ਪਸ਼ੂ ਦਿਖਾ ਦੇਣੇ ਆ। ਐਨੀਮਲ ਜਿਹੜਾ ਪਸੰਦ ਆਊਗਾ ਤਸੱਲੀਆਂ ਤੁਸੀਂ ਕਰਨੀਆਂ। ਠੀਕ ਆ, ਆਓ ਕਰਦੇ ਆ ਗੱਲ। ਭਾਜੀ ਸਤਨਾਮ, ਕਿਹੜੇ ਪਾਸਿਓਂ ਕਰੀਏ ਸਟਾਰਟ ਫਿਰ?
ਇੱਧਰੋਂ ਕਰ ਲਈ ਜੀ ਗੱਭਣਾ ਵੱਛੀ ਤੋਂ।
ਆ ਜਾਓ ਵਹਿੜਾਂ ਵਾਲੇ ਪਾਸਿਓਂ ਕਰ ਲਈਏ। ਗੱਭਣ ਨੇ ਦੋਵੇਂ ਹੀ?
ਹਾਂ ਹਾਂਜੀ, ਇਹ ਦੋਵੇਂ ਗੱਭਣਾਂ ਜੀ।
ਲਓ ਜੀ, ਬਲੈਕ ਰੰਗ ਦੇ ਵਿੱਚ ਆਹ ਵੇਖੋ ਦੋਸਤੋ। ਠੀਕ ਆ, ਠੀਕ ਆ ਜੀ, ਕਾਲਾ ਸੋਨਾ ਬਾਈ ਸਤਨਾਮ ਕਹਿੰਦਾ ਤੇ ਬੋਦੀ ਵਾਲੀ ਵਹਿੜ ਆ।
ਕਾਲਾ ਸੋਨਾ। ਹਾਂ,
ਹਾਈਟ ਦੋਸਤੋ ਐਕਸਟਰਾ ਆਰਡੀਨਰੀ ਫੁੱਲ ਵੱਡੀ ਹਾਈਟ ਆ, ਜਿੱਦਾਂ ਨਾਰਮਲ ਆਪਾਂ ਸ਼ੈੱਡ ਵਾਲੀਆਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ, ਹਾਈਟ ਓਡੀ ਤੁਸੀਂ ਇਹਨੂੰ ਅਕਾਊਂਟ ਕਰ ਲਿਓ।
ਠੰਡੀ ਵੇਖੋ ਜੀ,
ਆਹ ਦੇਖੋ ਜਰਾ।
ਐ ਟੈਲਟੋ ਦੇਖੋ ਕਿੰਨੀ।
ਠੀਕ ਹੈ, ਇਹ ਭਾਈ ਸਤਨਾਮ ਐਚ ਐਫ ਆ ਗਈ ਹੈ ਨਾ, ਬਲੈਕ ਐਚ ਐਫ ਆ।
ਅੱਛਾ ਹਾਂਜੀ ਹਾਂਜੀ ਹਾਂਜੀ, ਨਸਲ ਨਸਲ ਬਹੁਤ ਜ਼ਿਆਦੀ ਹੈ ਜੀ।
ਠੀਕ ਆ ਬਿਲਕੁਲ। ਤੇ ਸੂਆ ਕਿੰਨਵਾਂ ਸੂਗੀ ਹੈ?
ਸੂਆ ਵੀਰ ਜੀ ਨੇ ਦੂਜੇ ਸੂਣਾ ਜੀ।
ਦੂਜੇ ਸੂਏ ਆ।
ਹਾਂਜੀ, ਗਾਈ ਬਹੁਤ ਜ਼ਿਆਦਾ ਚੰਗੀ, ਥੋੜੀ ਜਿਹੀ ਨਾ ਲਸੇਰੀ ਰਹੀ ਬੰਦਿਆਂ ਤੋਂ ਤੇ ਬਾਕੀ ਹਾਈਟ ਹੁਈਟ ਵੇਖ ਲਓ ਤੁਸੀਂ, ਬਾਕੀ ਫੇਸ ਫੂਸ।
ਹਾਂ, ਬਾਕੀ ਜਿੱਡੀ ਵਹਿੜ ਐਡੀ ਇਹਦੀ ਕੇਅਰ ਕਰਨੀ ਵੀ ਖਾਲਾ ਜੀ ਦਾ ਵਾੜਾ ਥੋੜਾ ਪਿਆ।
ਹਾਂਜੀ ਹਾਂਜੀ, ਆਹੋ ਲਓ ਜੀ।
ਠੀਕ ਆ, ਹਾਈਟ ਜਿਹੜੀ ਆ ਦੋਸਤੋ ਤੁਸੀਂ ਨਾਰਮਲੀ ਜੱਜਮੈਂਟ ਕਰ ਲਿਓ, ਵੱਡੀ ਵਹਿੜ ਆ ਤੇ ਐਚ ਐਫ। ਠੀਕ ਆ ਜੀ, ਬਲੈਕ। ਆਹ ਦੇਖੋ ਜਰਾ, ਬਾਕੀ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਤੇ ਆਹ ਦੇਖੋ, ਫੇਸ ਕੁਆਲਿਟੀ ਕਾਫੀ ਸੋਹਣੀ ਆ ਤੇ ਥਣ ਲੇਵਾ ਕਾਫੀ ਜ਼ਿਆਦਾ ਸੋਹਣਾ। ਅੱਛਾ, ਦਿਨ ਕਿੰਨੇ ਕੁ ਲੈਂਦੀ ਆ?
ਇਹਦੇ ਵਿੱਚ ਇਹਨੇ ਛੇ ਸੱਤ ਲੈ ਹੀ ਜਾਣੇ ਆ, ਹਫ਼ਤਾ ਕਿ ਮੰਨ ਕੇ ਚੱਲੋ ਤੁਸੀਂ।
ਛੇ ਸੱਤ ਦਿਨ ਬਣ ਬਣੂ ਤੁਹਾਨੂੰ ਪੂਰਾ।
ਅੱਧਾ ਹੀ ਤੋੜ ਦੂ, ਅੱਧਾ ਹੀ ਤੋੜ ਦੂ। ਦੁੱਧ ਵੱਛੀ ਨੇ ਪਹਿਲਾਂ ਨੇ ਸਤਾਈ ਅਠਾਈ ਕਿਲੋ ਭਰਿਆ।
ਹੂੰ ਲਓ ਜੀ, ਠੀਕ ਹੈ ਜੀ, ਹਫਤਾ ਖੰਡ ਜਿਹੜਾ ਸਮਾਂ ਹਜੇ ਨਾਰਮਲ ਲੈ ਜੂਗੀ। ਤੇ ਲੇਵਾ ਆਰਡਰ ਜਿਹੜਾ ਦੋਸਤੋ ਤੁਸੀਂ ਆਪ ਜੱਜਮੈਂਟ ਕਰ ਲਿਓ ਵੀ ਤਕਰੀਬਨ ਜੇਕਰ ਹਫਤਾ ਸਮਾਂ ਕੱਢ ਗਈ ਤੇ ਕਾਫੀ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਠੀਕ ਆ, ਠੀਕ ਹੈ, ਸ਼ਹਿਦ ਹੀ ਆਉਂਦਾ ਹੈ ਜੀ।
ਹਾਲੇ ਚੀਪਿੰਗ ਹੋਣਿਆ ਕਰਮ ਵਾਲੀ ਦੀ। ਹਾਂਜੀ ਸ਼ਾਇਦ। ਹਾਂਜੀ,
ਵੇਖੋ ਜੀ, ਅੱਛਾ ਭਾਜੀ ਸਤਨਾਮ, ਕਿੰਨਾ ਕੁ ਨਾਰਮਲ, ਚਲੋ ਘੱਟ ਤੋਂ ਘੱਟ ਜਾਂ ਵੱਧ ਤੋਂ ਵੱਧ ਆਪਾਂ ਇੱਕ ਅਕਾਊਂਟ ਕਰ ਲਈਏ, ਕਿੰਨਾ ਕੁ ਮਿਲਕ ਦੀ ਸੰਭਾਵਨਾ?
ਪੱਚੀ ਕਿਲੋ ਦੀ ਵੀਰ ਜੀ ਆਰਾਮ ਨਾਲ ਦੇ ਦੂਗੀ।
ਆ ਪੱਚੀ ਕਿਲੋ ਐਡੀ ਬੈਠ ਨੂੰ ਵੈਸੇ ਕੀ ਜਾਂਦਾ।
ਹਾਂ, ਪੱਚੀ ਕਿਲੋ ਨਾਲ ਗਾੜੀ ਹੁਣ ਚਲੋ ਬਾਕੀ ਰੁੱਤ ਵੀ ਦੁੱਧ ਵਾਲੀ ਆਉਣ ਡਈ ਆ, ਪੱਚੀ ਕਿਲੋ ਆਰਾਮ ਨਾਲ ਭਰ ਦੂਗੀ।
ਬਿਲਕੁਲ ਬਿਲਕੁਲ। ਅੱਛਾ, ਆਪਣੇ ਕੋਲ ਅੱਜ ਕੀਮਤ ਕੀ ਰਹੂ ਇਹਦੀ?
ਆਪਾਂ ਵੀਰ ਜੀ ਤੁਹਾਨੂੰ ਪਤਾ ਹੋਣਾ ਐਡੀ ਵੱਛੀ ਦਾ ਤਾਂ ਭਾਵੇਂ ਪਝੱਤਰ ਅੱਸੀ ਮੰਗ ਲਈਏ ਤਾਂ ਵੀ ਮਤਲਬ ਵੇਚ ਜੂ, ਕੋਈ ਚੱਕਰ ਨਹੀਂ।
ਹਾਂਜੀ
ਆਪਾਂ ਨੂੰ ਰੋਕਣਾ ਮਾਲ, ਆਪਾਂ ਰੋਕਣਾ ਹੀ ਦੇ ਦੇਣਾ ਜੀ।
ਜੀ।
ਉਹ ਮੁੱਲ ਕਰਦੇ ਤਾਂ ਵੱਛੀ ਦਾ ਭਾਵੇਂ ਸੱਠ ਕਰਾ ਲਓ, ਭਾਵੇਂ ਬਾਹਠ ਕਰਾ ਲਓ, ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਸਤਵੰਜਾ ਦੀ।
ਹਾਂਜੀ, ਬਿਲਕੁਲ ਜਾਇਜ਼ ਰੇਟ।
ਬਾਈ ਸਤਨਾਮ, ਤਿੱਪਣ ਕਿਵੇਂ ਫਿਰ? ਵਧੀਆ ਪੋਲੀ?
ਬਿਲਕੁਲ ਆਖੋ ਤੇ ਮਰਵਾ ਲਾ।
ਵੇਖੋ ਜੀ, ਮਾੜਾ ਤਿੱਪ ਕੇ ਵਿਖਾ ਦਈਏ ਜੀ। ਸੋ ਦੋਸਤੋ ਬਿਲਕੁਲ ਸਤਵੰਜਾ ਹਜ਼ਾਰ ਬਾਈ ਜੀ, ਸਤਵੰਜਾ ਹਜ਼ਾਰ ਦੀ।
ਬਿਲਕੁਲ ਸਤਵੰਜਾ।
ਮੁੱਲ ਮੁੱਲ ਜਿਹੜਾ ਦੋਸਤੋ ਨਾਰਮਲ ਆ ਬਾਈ ਸਤਨਾਮ ਦੇ, ਚਲੋ ਬਹੁਤੇ ਵੀਰ ਪਸੰਦ ਵੀ ਕਰਦੇ ਆ, ਮੁੱਲ ਜਾਇਜ਼ ਰੇਟ ਆ।
ਏਡਾ ਜਾਨਵਰ ਕੋਈ ਦੰਦਾ ਨਹੀਂ, ਚਲੋ ਆਪਾਂ ਥੋੜੀ ਜਿਹੀ ਮਿਹਨਤ ਜ਼ਿਆਦਾ ਕਰਦੇ ਹਾਂ। ਇਹ ਦੇਖ, ਇਹ ਦੇਖੋ ਜੀ
ਬਾਕੀ ਵੈੜ ਦੇ ਵਿੱਚ ਕੋਈ ਕਮੀ ਪੇਸ਼ੀ ਵੇਖੋ ਕਿਸੇ ਪਾਸਿਓਂ। ਆਹ ਵੇਖੋ, ਆਹ ਤਿੱਪਣ ਵੇਖ ਸਕਦੇ ਹੋ ਤੁਸੀਂ, ਮੋਗੇ ਵਾਲੀ ਵੇਖੋ, ਮੋਗਾ ਚਬਾਈ ਹੈ ਜੀ। ਆਹ ਦੇਖੋ ਮੇਰਾ ਵੀਰ, ਠੀਕ ਆ ਜੀ।
ਨਾਵਤੀ ਲਿਆ
ਆਹ ਮਗਰਲੇ ਥਾਣਾ ਦੀ ਵੇਖਿਓ ਜੀ, ਆਹ ਦੇਖੋ ਜਰਾ, ਆਹ ਜਿਹੜਾ ਆਹ ਲਓ ਲਓ ਵੀ ਭਰਾਵੋ, ਠੀਕ ਆ।
ਮੈਂ ਜੰਮਿਆ।
ਭਰਾ ਭਰੂ ਵੱਲੋਂ ਜਿਹੜੀ ਦੋਸਤੋ ਕਿਸੇ ਪਾਸਿਓਂ ਕੋਈ ਤੰਗੀ ਪਰੇਸ਼ਾਨੀ ਕਮੀ ਪੇਸ਼ੀ ਨਹੀਂ ਗੀ। ਤੇ ਹਾਈਟ ਬਹੁਤ ਜ਼ਿਆਦਾ ਸੋਹਣੀ ਆ। ਸਭ ਤੋਂ ਵੱਡੀ ਗੱਲ ਵੀ ਜਾਇਜ਼ ਜੈਨੂਅਨ ਰੇਟ ਆ।
ਹਾਂਜੀ
ਏਡੀ ਬੈਠ ਦਾ ਬਾਈ ਇਹਦਾ ਵੀ ਅੱਸੀ ਵੀ ਕਰ ਸਕਦੇ ਆ, ਪਝੱਤਰ ਵੀ ਕਰ ਸਕਦੇ ਆ। ਅੱਗੇ ਕਿਸੇ ਵੀਰ ਨੇ ਵੇਚਣ ਵਾਲਾ ਕੋਈ ਵੀਰ ਜਾਂਦਾ, ਵਪਾਰੀ ਵੀਰ ਜਾਂਦਾ, ਨਫਾ ਫਿਰ ਵੀ ਜਿਹੜਾ ਦੋਸਤੋ ਦਊਗਾ ਪਸ਼ੂ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਹੈ।
ਬਹੁਤ ਪਸ਼ੂ ਜਾਂਦੇ ਵੀ ਹੈਗੇ ਆ ਵੀਰ, ਵਪਾਰੀ ਵਰਗ ਬਹੁਤ ਵੀਰ ਲੈ ਕੇ ਜਾਂਦੇ ਆ ਇਸ ਘਰੋਂ।
ਹਾਂਜੀ, ਆਪਣੇ ਉਧਰ ਵੱਛੀਆਂ ਜਿਹੜੀਆਂ ਨੇ ਦੋ ਜਿਹੜੀਆਂ ਸੂਈਆਂ ਵੱਛੀਆਂ ਆਪਣੀਆਂ, ਪਹਿਲਾਂ ਇੱਕ ਸੂਈ ਤੇ ਇੱਕ ਗੱਭਣੀ ਵੱਡੀਆਂ, ਉਹ ਰਾਸਤਾ ਗਈਆਂ ਵੀਰ ਦੇ ਵੇਚਣ ਵਾਲੇ ਖੜੀਆਂ।
ਸੋ ਰੇਟ ਪੜਤਾ ਬਿਲਕੁਲ ਜਾਇਜ਼। ਹਾਂਜੀ ਠੀਕ ਹੈ ਜੀ।
ਹਾਂਜੀ
ਜਸਟ ਸਤਵੰਜਾ ਹਜ਼ਾਰ ਦੋਸਤੋ ਲੈਣ ਦੇਣ, ਠੀਕ ਹੈ ਜੀ।
ਹਾਂਜੀ,
ਉਹਦੇ ਚੋਂ ਕੋਈ ਪਿਆਰ ਮੁਹੱਬਤ ਕੋਈ ਛੋਟ ਛਾਪਾ ਵੀ ਹੋ ਜਾਊਗਾ।
ਕੋਈ ਨਹੀਂ ਕਰਦਾ ਛੋਟ ਛਾਟ, ਬਹੁਤ ਵੱਡੀ ਜੀ
ਵੱਡੀ ਵੈੜ ਆ, ਫੁੱਲ ਵੈੜ ਵੱਡੀ। ਇਸ ਤੋਂ ਬਾਅਦ ਇੱਕ ਹੋਰ ਵੱਡੇ ਕੱਦ ਕਾਠ ਦੀ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਫੁੱਲ ਵੱਡੀ ਗਾਂ ਜਿਹੜੀ ਦੋਸਤੋ ਅਗਲੀ ਆ। ਇਹ ਵੀ ਭਾਜੀ ਸਤਨਾਮ ਗੱਭਣ,
ਇਹ। ਹਾਂਜੀ, ਇਹ ਵੀ ਜੀ ਗੱਭਣੇ ਦੇਣੇ ਨੇ, ਪੰਜ ਚਾਰ ਕੱਢ ਜਾਣੇ ਆ।
ਪੰਜ ਚਾਰ ਦਿਨ ਕੱਢ ਜੂ।
ਤੇ ਸੂਆ ਜੇ ਤੀਜਾ ਗਾਂ ਦਾ।
ਤੀਜਾ
ਬਾਕੀ ਕੋਈ ਇਹ ਨਾ ਆਖੇ ਵੀ ਪੁਰਾਣੀ, ਦੇਖੋ ਕਲੀਆਂ ਵਰਗੇ ਦੰਦ ਹੀ ਗਾਂ ਦੇ।
ਲਓ ਜੀ, ਠੀਕ ਹੈ ਜੀ।
ਸਿਰਫ ਗਾਂ ਰਹੀ ਥੋੜੀ ਜਿਹੀ ਨਾ ਭੁੱਖ ਦੇ ਵਿੱਚ ਵਿਚਾਰੀ, ਤੇ ਸਾਂਭਣ ਵਾਲੀ ਆ।
ਹਾਂ ਲਓ ਵੀ ਦੋਸਤੋ, ਆਹ ਹੈਗੀ ਆ ਗਾਂ, ਤੀਜਾ ਸੂਆ ਤੇ ਵੱਡੇ ਕੱਦ ਕਾਠ ਦੀ ਆ, ਹਾਈਟ ਫੁੱਲ ਬਟਾ ਫੁੱਲ ਵੱਡੀ ਆ ਜੀ, ਠੀਕ ਆ।
ਹਾਂਜੀ,
ਤੇ ਵਜਨ ਲੋਡ ਦਾ ਜਿਹੜਾ ਦੋਸਤੋ ਵੀ ਫੁੱਲ ਵੱਡੀ ਵਹਿੜ ਜਿੱਡੀ ਤੁਹਾਨੂੰ ਦਿਖਾਈ ਦੇ ਰਹੀ ਆ, ਵਜਨ ਵੁਜਨ ਓਡਾ ਹੀ ਆ। ਬਾਕੀ ਦਿਨ ਹਜੇ ਕਿੰਨੇ ਕੁ ਕੱਢਣ ਦੀ ਸੰਭਾਵਨਾ
ਦਿਨ ਵੀ ਜੀ ਇਹਨੇ ਪੰਜ ਕੁ ਸਮੇਂ ਦੇ ਪੰਜ ਚਾਰ ਦਿਨ ਦਾ ਆਰਾਮ ਨਾਲ ਲੈ ਜਾਣੇ, ਦਿਲ ਦਿਲ ਧਰਿਆ। ਕੱਲ ਦੀ ਆਪਣੇ ਕੋਲ ਆਈ ਆ, ਕੋਈ ਓਪਰਾ ਆਪਰਾ ਨਹੀਂ ਬਣਿਆ ਕਰਮਾਂ ਨੇ।
ਆ? ਠੀਕ ਹੈ ਜੀ। ਲਓ ਵੀ ਦੋਸਤੋ, ਹਾਈਟ ਫੁੱਲ, ਕੱਦ ਫੁੱਲ, ਵੇਲ ਤੇ ਹਵਾਨਾ ਜਿਹੜਾ ਤੁਸੀਂ ਆ ਵੇਖ ਲਓ, ਥਣ ਬਿਲਕੁਲ ਮੋਟਾ ਗੋਲ ਥਣ ਹੈ, ਠੀਕ ਆ। ਤੇ ਇਹ ਵੀ ਤਿੱਪਣ ਬਾਈ ਦਾ ਵੀ ਇੱਕ ਨੰਬਰ, ਇੱਕ ਨੰਬਰ ਹੀ ਤਿੱਪਣ ਬਾਕੀ।
ਪਰਵਾਹ ਦੀ ਇਹਦੀ ਰਹਿੰਦੀ ਹੈ ਮੈਂ ਕੋਈ ਗੱਲ ਨਹੀਂ। ਤੇ ਤਿੱਪਣ ਨਾਲ ਤਿੱਪਣ ਮਾਰਾ ਕਿਰਪਾ ਬਹੁਤ ਚੰਗੀ, ਚਵਾਈ ਨਹੀਂ ਗਲਤ ਨਿਕਲਦੀਆਂ।
ਅੱਛਾ ਜੀ, ਠੀਕ ਆ
ਆਪਾਂ ਆਪਣਾ ਪੂਰਾ ਮਨ ਤਸੱਲੀ ਕਰਕੇ ਲਈ ਆ।
ਠੀਕ ਆ।
ਹਾਂਜੀ,
ਤੇ ਭਾਜੀ ਸਤਨਾਮ ਦਿਨ ਹਫਤਾ ਵੀ ਲੈ ਜੂ ਅਜੇ?
ਹੋ ਸਕਦਾ ਵੀਰ ਜੀ ਕੱਢ ਹੀ ਜਾਵੇ, ਭਾਵੇਂ ਕੱਢ ਹੀ ਜਾਵੇ, ਦਿਲ ਦਿਲ ਧਰਿਆ ਖਲੋਤੀ ਆ।
ਅੱਛਾ,
ਬਾਕੀ ਚਲੋ ਲੇਵਾ ਲੂਆ ਤੇ ਬਹੁਤ ਬਣਾਉਂਗੇ ਕਰਮਾਂ ਵਾਲੀ।
ਹੂੰ
ਵੱਡੀ ਸਿਰਫ ਉਹ ਮਾਸਾ ਕਿ ਲਿੱਸੀ ਲਿੱਸੀ ਕੇ ਸਾਂਭ ਵਾਲੇ ਵੀਰ ਕੋਈ ਚੱਲ ਗਈ ਨਾ ਤੇ ਬਹਿ ਜਾ ਬਹਿ ਜਾ ਕਰਾ ਦੂਗੀ।
ਲੱਸੀ ਆ ਆ ਲੱਸੀ ਜ਼ਰੂਰ ਹੈ ਜੀ, ਬਿਲਕੁਲ ਬਿਲਕੁਲ। ਤੇ ਕੀ ਮੁੱਲ ਅੱਜ ਕੀ ਰਹੂ ਆਪਣੇ ਕੋਲ ਇਹਦਾ?
ਆਹ ਮੁੱਲ ਪਚਵੰਜਾ ਕਰ ਲਈਏ?
ਵੇਖੋ ਜੇ ਥੱਲੇ ਵੀ ਹੁੰਦਾ, ਥੱਲੇ ਜਿੰਨਾ ਵੀ ਕਰ ਦੋ ਤੇ।
ਨਹੀਂ, ਆਪਾਂ ਥੱਲੇ ਹੀ ਕਰਨਾ, ਆਪਾਂ ਵੱਧ ਕਰਨਾ ਨਹੀਂ।
ਹਾਂ ਆ ਬਤਾਲੀ ਦੀ।
ਮੁੱਲ ਪੰਤਾਲੀ, ਬਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂ, ਤੇ ਕੋਈ ਭੈਣ ਭਰਾ ਲੈ ਵੀ ਯਾਦ ਕਰੂਗਾ, ਦੁੱਧ ਨੇ ਪੰਜੀ ਛੱਬੀ ਕਿਲੋ ਭਰੀ ਜਾਣਾ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਵੈੜ ਜਿਹੜੀ ਦੋਸਤੋ ਕੱਦ ਕਾਠ ਦੇ ਵਿੱਚ ਵੱਡੀ ਆ, ਤੀਜਾ ਸੂਆ ਬਾਈ ਸਤਨਾਮ ਕਹਿੰਦਾ।
ਹਾਂਜੀ।
ਠੀਕ ਆ, ਬਾਕੀ ਹਰ ਇੱਕ ਦੀ ਆਪੋ ਆਪਣੀ ਸਮਝ ਆ। ਇੱਥੇ ਆਪਾਂ ਕਹਿ ਦਿੰਦੇ ਆ ਵੀ ਹਰ ਇੱਕ ਦੀ ਆਪੋ ਆਪਣੀ ਸਮਝ, ਇੱਕ ਵਾਰੀ ਘਰੇ ਆਣ ਕੇ ਦੇਖ ਲਿਓ। ਹਾਈ ਬਾਈ ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਹੈ ਜੀ।
ਬਾਕੀ ਹੈ ਵੀ ਕੋਈ ਠੰਡੀ ਧੀਰੀ, ਕੋਈ ਉਹੀ ਚੱਕਰ ਨਹੀਂ।
ਠੀਕ ਆ, ਥੋੜੀ ਲੱਸੀ ਆ ਕਿਉਂਕਿ ਕੇਅਰ ਕਿਸੇ ਘਰੋਂ ਐਡੇ ਵੱਡੇ ਪਸ਼ੂ ਦੀ ਕੇਅਰ ਘੱਟ ਹੁੰਦੀ ਆ।
ਹਾਂਜੀ, ਇਹ ਰਹੀ ਆ ਗਾਂ ਨਾ ਆਪਣੇ ਪਾਣੀ ਪੁਣੀ ਨਹੀਂ ਆਇਆ ਫਿਰੋਜ਼ਪੁਰ ਵਾਲੇ ਜਿਹੜਾ, ਤੇ ਉਹ ਨਾ ਵਿਚਾਰੇ ਉਹ ਬੰਦੇ ਦੱਸ ਦਿਓ, ਮਤਲਬ ਝੂਠ ਵਾਲੇ ਨਹੀਂ, ਉਹ ਆਂਹਦੇ ਬਾਬੂ ਜੀ ਦੋ ਮਹੀਨੇ ਸਾਡੇ ਰਿਸ਼ਤੇਦਾਰਾਂ ਕੋਲ ਰਹੀ, ਕਿਸੇ ਦਸ ਦਿਨ ਕਿਸੇ ਕੋਲ, ਪੰਦਰਾਂ ਦਿਨ ਕਿਸੇ ਕੋਲ।
ਆ ਜੀ ਆ ਜੀ ਬਿਲਕੁਲ। ਸਾਂਭ ਸੰਭਾਲ ਵੱਖੋ ਵੱਖਰੀਆਂ ਥਾਵਾਂ ਤੇ ਥੋੜੀ ਥੋੜੀ ਪੱਠਾ ਡੱਕਾ ਮਾੜਾ ਮੋੜ ਪੈ ਗਿਆ, ਕਿਤੇ ਨਾ ਪੈ ਗਿਆ।
ਹਾਂਜੀ ਹਾਂਜੀ, ਮਾੜਾ ਮੋੜ ਪੈ ਗਿਆ। ਆਪਾਂ ਅੱਗੋਂ ਕੋਠੀਆਂ ਲਈ ਆ ਤੇ ਉਹਨਾਂ ਬੰਦਿਆਂ ਕੋਲ ਮਾਲ ਜ਼ਿਆਦਾ, ਉਹਨਾਂ ਦੀ ਸੇਵਾ ਹਿਸਾਬ ਦੀ।
ਹਾਂ ਹਾਂ ਤੇ ਪੰਤਾਲੀ ਹਜ਼ਾਰ ਆ ਦੋਸਤੋ ਤੇ ਬਤਾਲੀ ਹਜ਼ਾਰ ਦੀ ਜਿਹੜੀ ਲੈ ਦੇ ਆ।
ਹਾਂਜੀ
ਠੀਕ ਆ ਜੀ, ਫੋਰਟੀ ਟੂ ਫੋਰਟੀ ਟੂ ਥਾਊਸੈਂਡ ਦੀ ਆ ਜੀ।
ਹਾਂਜੀ
ਠੀਕ ਆ, ਇਹ ਭਾਜੀ ਸਤਨਾਮ ਕੋਲ ਦੂਜੇ ਨੰਬਰ ਤੇ ਵੈੜ ਸੀ। ਇਸ ਤੋਂ ਬਾਅਦ ਇੱਕ ਹੋਰ ਅਗਲੀ ਵੈੜ ਤੁਹਾਨੂੰ ਦਿਖਾਉਣੇ ਆ, ਕਾਲੇ ਰੰਗ ਦੇ ਵਿੱਚ ਕ੍ਰੋਸ ਅੰਗ ਆ।
ਹਾਂਜੀ।
ਠੀਕ ਆ, ਤੇ ਭਾਜੀ ਇਹ ਸੂਈ ਹੈ ਤਾਜੀ?
ਆਹੀ ਕੱਲ ਦੀ ਸੂਈ ਆ ਜੀ, ਵੇਖੋ ਠੰਡੀ ਦੀ।
ਇਹ ਕੱਲ ਦੀ ਸੂਈ ਹੈ ਜੀ, ਤਾਜੀ ਸੂਈ ਆ। ਤੇ ਆਪ ਸੂਆ ਕਿੰਨਾ ਜੀ?
ਇਹਦਾ ਸੂਆ ਵੀਰ ਜੀ ਦੂਜਾ ਆਂਦੇ, ਚਲ ਭਾਵੇਂ ਕੋਈ ਤੀਜਾ ਮੰਨ ਲੇ, ਪਰ ਵੈਸੇ ਹੈ ਫੇਸ ਤੋਂ ਦੂਜਾ ਨਹੀਂ ਹੈਗਾ।
ਠੀਕ ਹੈ ਜੀ, ਮੂੰਹ ਮੱਥਾ ਵਪਾਰ ਦੀ ਲੈਣਾ ਦੋਸਤੋ, ਮੂੰਹ ਮੱਥਾ ਭਾਵੇਂ ਬੇਸ਼ੱਕ ਅੱਗੋਂ ਚਲੋ ਜਿੰਨਾ ਵੀ ਸੇਲ ਕੀਤੀ ਆ ਦੂਜਾ ਕਹਿ ਗਿਆ, ਪਰ ਅੱਗੋਂ ਕੋਈ ਵੀਰ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਤੇ ਉਹਨਾਂ ਦੂਜਾ ਕਹਿ ਕੇ ਦਿੱਤੀ ਆਪਾਂ ਨੇ। ਹਾਂਜੀ, ਮਗਰ ਵੱਛੀ ਬੜੀ ਸਟੈਂਡਰਡ ਦੀ ਜੀ, ਗਿੱਲਾ ਨਾੜੂ, ਕੱਲ ਦੀ ਵੇਟ ਸੂਈ ਜੀ।
ਠੀਕ ਆ, ਗਿੱਲਾ ਨਾੜੂ ਆ, ਮਗਰ ਬੱਚੀ ਵੇਖੋ ਡੱਬੀ ਕਾਲੀ ਡੱਬ।
ਹਾਂਜੀ,
ਠੀਕ ਆ, ਚਿੱਟੇ ਡੱਬ ਨੇ, ਕਾਲੀ ਬਿਲਕੁਲ ਵੈੜ ਜਿਹੜੀ ਮਗਰ ਦੇ ਦੋਸਤੋ ਇਹ ਵੱਛੀ ਆ।
ਥਣ ਚੱਡੇ ਦੀ ਬਹੁਤੀ ਨਿੱਗਰ ਵੀ ਕਰਵਾ
ਠੀਕ ਆ, ਤੇ ਥਣ ਚੱਡਾ ਜਿਹੜਾ ਬਿਲਕੁਲ ਤੁਹਾਨੂੰ ਦਿਖਾਉਣੇ ਆ, ਬਿਲਕੁਲ ਫਿਕਸ ਜੈਡਰ ਆ ਤੇ ਥਣ ਥੁਣ ਬਹੁਤ ਜ਼ਿਆਦਾ ਸੋਹਣੀ ਸਪੇਸ, ਮੁੱਠੀ ਥਣ ਆ, ਵੰਡ ਵੁੰਡ ਚੰਗੀ ਆ ਵੇਖੋ ਜੀ ਥਣਾਂ ਦੀ।
ਚੋਣ ਬੜੀ ਖਾਸ,
ਚਵਾਈ ਇਹ ਪੂਰੀ ਲੱਗੀ ਹੈ ਜੀ।
ਇਹਨਾਂ ਗੱਲਾਂ ਹੀ ਛੱਡ ਦੋ, ਠੰਡੀ ਘੜੀ ਭਾਵੇਂ ਮੰਗਾ ਹੋਣਾ ਪਾਓ।
ਅੱਛਾ ਅੱਛਾ, ਲਓ ਜੀ।
ਹਾਂਜੀ,
ਠੀਕ ਆ, ਹਾਈਟ ਮੀਡੀਅਮ ਹਾਈਟ ਆ ਦੋਸਤੋ, ਪਰ ਨਿੱਗਰ ਆ ਪੂਰੀ। ਥਣ ਲੇਵੇ ਦੀ ਵੀ ਪੂਰੀ ਨਿੱਗਰ ਆ ਤੇ ਉੱਪਰੋਂ ਬਾਡੀ ਬਣਤਰ ਜੇਕਰ ਆਪਾਂ ਗੱਲ ਕਰ ਲਈਏ ਤੇ ਨਿੱਗਰ ਆ, ਕਿਉਂਕਿ ਸੂਈ ਬਿਲਕੁਲ ਤਾਜ਼ੀ ਆ।
ਲੰਮੀ ਲੰਮੀ ਬਹੁਤ ਹੈ।
ਕਿਸੇ ਤਰ੍ਹਾਂ ਦਾ ਪਸ਼ੂ ਐ ਨਹੀਂ ਮਹਿਸੂਸ ਹੁੰਦਾ ਵੀ ਜਿਵੇਂ ਸੂਹ ਦੇ ਵਿੱਚ ਆ, ਐਂ ਲੱਗਦਾ ਵੀ ਜਿਵੇਂ ਹੋਰ ਦੋ ਕੁ ਤਿੰਨ ਤਿੰਨਾਂ ਦਿਨਾਂ ਤੱਕ ਪਸ਼ੂ ਤਿਆਰ ਆ ਤੇ ਸੂਣ ਵਾਲਾ। ਠੀਕ ਆ, ਤੇ ਗਵਾਚੀ ਜੀ ਨਹੀਂ ਹੈਗੀ ਸਿਹਤ, ਉਵੇਂ ਹੀ ਬਰਕਰਾਰ ਹੀ ਆ।
ਹਾਂਜੀ, ਨਹੀਂ ਨਿੱਗਰ ਸਾਰੀ ਸਾਰੀ ਨਿੱਗਰ। ਤੇ ਚੱਡਾ ਵੇਖੋ ਕਿੱਡਾ ਫਿਕਸ ਨਿੱਗਰ ਪੂਰਾ,
ਆਹ ਦੇਖੋ ਜੀ।
ਚੋਣ ਬੜੀ ਸਵਾਦ ਸਵਾਦੀ ਭੋਲੀ।
ਠੀਕ ਆ, ਤਾਂ ਮਗਰ ਵੱਛੀ ਬਹੁਤ ਸਟੈਂਡਰਡ ਦੀ ਆ। ਭਾਈ ਸਤਨਾਮ ਕਹਿੰਦਾ ਵੀ ਆਹ ਵੇਖੋ ਮਗਰ ਵੱਛੀ, ਡੱਬੀ ਮਗਰ ਵੱਛੀ ਦੋਸਤੋ, ਛੋਟੀ ਜੀ ਪੂਛ ਆ ਬਿਲਕੁਲ, ਮਗਰ ਟੀਕੇ ਦੀ, ਚੰਗੇ ਟੀਕੇ ਦੀ ਮਗਰ ਵੱਛੀ ਆ।
ਹਾਂਜੀ, ਵੱਛੀ ਬੜੀ ਚੰਗੇ ਟੀਕੇ ਦੀ ਹੈਗੇ ਦੀ। ਹਾਂਜੀ,
ਇਹ ਵੀ ਜ਼ਰੂਰ ਮੇਰਾ ਵੀਰ ਧਿਆਨ ਦੇ ਵਿੱਚ ਰੱਖ ਲਿਓ। ਠੀਕ ਆ, ਬਹੁਤੇ ਵੀਰਾਂ ਨੂੰ ਪਸੰਦ ਹੁੰਦੀ ਹੈ ਚੀਜ਼ ਮਗਰ ਵੱਛੀ। ਤੇ ਭਾਜੀ ਸਤਨਾਮ ਕੀ ਇਹਦਾ ਕੀ ਕਰਦੇ ਆ ਮੁੱਲ?
ਮੁੱਲ ਤੇ ਵੀਰ ਜੀ ਭਾਵੇਂ ਇਹਦਾ ਵੀ ਪੰਤਾਲੀ ਕਰ ਲਈਏ, ਇਹ ਵੀ ਬਤਾਲੀ ਹਜ਼ਾਰ ਦੇ ਦਾਂਗੇ, ਦੇ ਦਾਂਗੇ, ਕੋਈ ਗੱਲ ਨੀ।
ਅੱਛਾ, ਇਹ ਵੀ ਬਤਾਲੀ ਦੀ। ਠੀਕ ਹੈ ਜੀ,
ਹਾਂਜੀ, ਗਾਵਾਂ ਦਾ ਆਪਾਂ ਨੂੰ ਸ਼ੌਂਕ ਆ ਬਹੁਤ ਜ਼ਿਆਦਾ, ਤੇ ਗਾਂ ਆਪਾਂ ਵੈਸੇ ਚਲੋ ਫਿਰ ਤੁਰ ਕੇ ਰੋਕਣਾ ਲਈ, ਨਹੀਂ ਤੇ ਹੁਣ ਮੰਗਣ ਨੂੰ ਚਲੋ ਆਪਾਂ ਮੰਨ ਲਓ ਕਿਸੇ ਦੀ ਰੀਸ ਨਹੀਂ, ਕੋਈ ਪਚਵੰਜਾ ਮੰਗੇ, ਸੱਠ ਮੰਗੇ, ਮੰਗਦੇ ਵੀ ਆ, ਪਰ ਆਪਾਂ ਜਿਸ ਹਿਸਾਬ ਨਾਲ ਆਪਾਂ ਆਪਦੀ ਪਤਲੀ ਕਮਾਈ ਰੱਖ ਕੇ ਹੋਰ ਆ ਜਾਣੀ ਆ।
ਹਾਂ ਨਾ ਸਹੀ ਹੈ, ਸਹੀ ਹੈ।
ਹਾਂ
ਸੋ ਬਾਹਲਾ ਜਿਹੜਾ ਦੋਸਤੋ ਮੁੱਲ ਓਵਰ ਤੇ ਨਜਾਇਜ਼ ਮੈਂ ਨਹੀਂ ਕਹਿੰਦਾ ਹੈਗਾ, ਬਾਕੀ ਤੁਸੀਂ ਦੱਸਿਓ, ਤੁਸੀਂ ਦੱਸਿਓ।
ਹਾਂਜੀ
ਬਹੁਤੇ ਵੀਰ ਵਿੱਚ ਕਮੈਂਟ ਕਰਦੇ ਸੀ ਵੀ ਭਾਜੀ ਸਤਨਾਮ ਦੇ ਚਲੋ ਮੁੱਲ ਜਾਇਜ਼ ਆ, ਠੀਕ ਮੁੱਲ ਹੁੰਦੇ ਆ। ਬਾਕੀ ਹੋਰ ਵੀ ਵੀਰ ਦੱਸਿਓ, ਠੀਕ ਆ। ਬਾਕੀ ਇੱਥੇ ਆਣ ਕੇ ਇੱਕ ਵਾਰੀ ਤਸੱਲੀ ਨਾਲ ਵੇਖਿਓ ਜ਼ਰੂਰ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਮੱਝ ਦਿਖਾਉਣੇ ਆ। ਮੱਝ ਦੋਸਤੋ ਵੀ ਪੂਰੀ ਮੈਨੂੰ ਲੱਗਦਾ ਵੀ ਐਚ ਐਫ ਗਾਵਾਂ ਨੂੰ ਵੀ ਕੱਟ ਗਈ ਆ। ਅੱਛਾ ਭਾਜੀ ਸਤਨਾਮ, ਮੱਝ ਆ ਗਈ ਆ, ਇਹਦਾ ਕੀ ਹਿਸਾਬ ਕਿਤਾਬ ਹੈ?
ਹਾਂਜੀ ਹਾਂਜੀ।
ਸੂਆ ਤੀਜਾ, ਹੂੰ ਪੰਜ ਛੇ ਦਿਨ।
ਇਹ ਵੀਰ ਜੀ ਤੀਜੇ ਸੂਏ ਮੈਂ ਸੂਈ ਜੀ। ਹਾਂਜੀ, ਤੇ ਸੂਈ ਨੂੰ ਹੋ ਗਏ ਜੇ ਪੰਜ ਛੇ ਦਿਨ। ਕੱਟੀ ਇਹਦੇ ਮਗਰ ਜੇ ਨੀਲੀ ਦੀ।
ਮਗਰ ਕੱਟੀ ਵੇਖੋ ਦੋਸਤੋ, ਰਿਕਾਰਡ ਤੋੜਤੇ ਅੱਜ ਦੇਖੋ।
ਹਾਂਜੀ।
ਮਗਰ ਕੱਟੀ ਕਾਫੀ ਸੋਹਣੀ ਆ। ਫੇਸ ਕੁਆਲਿਟੀ ਭਾਈ ਸਤਨਾਮ ਨੂੰ ਕਹਿੰਦੇ ਮਾੜਾ ਦਿਖਾਵੇ ਕੱਟੀ ਦੀ। ਆਹ ਵੇਖੋ, ਮੂੰਹ ਚਿੱਟਾ ਸਾਰਾ ਹੀ। ਬਹੁਤੇ ਵੀਰ ਪਸੰਦ ਕਰਦੇ ਇਹੋ ਜਿਹੀਆਂ ਕੱਟੀਆਂ।
ਆਹ
ਕੱਟੀਆਂ ਦੋਸਤੋ ਕੱਲੀਆਂ ਤਾਂ ਲੱਭਦੀਆਂ ਬਹੁਤ ਔਖੀਆਂ, ਪਰ
ਕੱਟੀ ਨਾ ਜਾਂ ਕੇ ਚੰਗੇ ਮਾਲੀ ਦੀ, ਜਾਂ ਕੇ ਚੰਗੇ ਟੀਕੇ ਦੀ ਆ, ਵੱਡੀ ਕੱਟੀ ਪੂਰੀ ਪਲੀ ਪਲੋਸੀ ਨਿੱਗਰ।
ਨਹੀਂ ਮਾਲੀ ਦੀ ਵੀ ਹੋ ਸਕਦੀ ਹੈ, ਟੀਕੇ ਦੀ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ। ਹੁਣ ਆਪਾਂ ਤਾਂ ਚਲੋ ਪੁੱਛਿਆ ਨਹੀਂ, ਝੂਠ ਮਾਰੀ ਜਾਈਏ।
ਆਪਾਂ ਨੂੰ ਇਹ ਚੀਜ਼ ਦੀ ਜਾਣਕਾਰੀ ਨਹੀਂ ਹੁਣ ਕਿਸ ਸੀਮਨ ਦੀ ਆ।
ਹਾਂ ਹਾਂਜੀ ਹਾਂਜੀ
ਬਾਕੀ ਕੱਟੀ ਬਿਲਕੁਲ ਸੁਰਖ ਗੁਲਾਬੀ ਕੋਲੇ ਆ, ਵੇਖੋ ਜੀ, ਲਾਲ ਕੋਲੇ ਆ ਤੇ ਅੱਖ ਬਿੱਲੀ ਮਣਕੀ, ਦੋਵੇਂ ਅੱਖਾਂ ਨਹੀਂ ਗਵਾਈਆਂ ਗਈਆਂ।
ਹਾਂਜੀ। ਆਹ
ਬੇਸ਼ੱਕ ਮਾਂ ਤੁਸੀਂ ਵੇਖ ਲਓ, ਇੱਕ ਅੱਖ ਵਾਈਟ ਆ ਤੇ ਇੱਕ ਅੱਖ ਠੀਕ ਆ, ਤੇ ਮਾਂ ਦੀ ਥੋੜੀ ਜਿਹੀ ਫੰਕਸ਼ਨ ਲਈ ਫੰਕਸ਼ਨ ਘੱਟ ਨੇ, ਪਰ ਬੱਚਾ ਮੈਨੂੰ ਤਾਂ ਬਹੁਤ ਚੰਗਾ ਪਾਇਆ ਜੀ।
ਆ ਮੈਂ ਇੱਕ ਥੋੜਾ ਘੱਟ ਇਧਰ ਜੀ।
ਕੱਲ ਨੂੰ ਬੱਚੇ ਇਹੋ ਜਿਹੇ ਮੈਨੂੰ ਤਾਂ niliravi ਤੇ ਹੋਰ ਵੀ ਸੋਹਣੇ ਦੇਊਗੀ।
ਹਾਂਜੀ, ਆਹੋ ਜੀ, ਹੁਣ ਵੇਖੋ ਬੱਚਾ ਮਤਲਬ ਏਡਾ
ਕਈ ਵਾਰ ਨਾ niliravi ਦੀਆਂ ਮੱਝਾਂ ਭਾਜੀ ਸਤਨਾਮ ਹੁੰਦੀਆਂ ਤੇ ਬੱਚੇ ਇਹੋ ਜਿਹੇ ਨਹੀਂ ਦੇ ਸਕਦੀਆਂ, ਤੇ ਇਹ ਮੱਝ ਨੇ ਬਹੁਤ ਸੋਹਣਾ ਬੱਚਾ ਵੀ ਦਿੱਤਾ।
ਦੇ ਨਹੀਂ ਦਿੰਦੀਆਂ। ਹਾਂਜੀ ਹਾਂਜੀ। ਆਹ ਬੱਚਾ ਜਿਹੋ ਜਿਹਾ ਵੀ ਕਦੇ ਮਤਲਬ ਜੇ ਟੀਕੇ ਦਾ ਕਿਲੋ ਜਾ ਕੇ ਸਾਂਭ ਦਾ ਕਿਲੋ ਤੇ ਬੱਚਾ ਉਸੇ ਤੇ ਗਿਆ ਮੱਝ ਦੇ।
ਮੈਂ ਨਾ ਪੂਰਾ ਵੇਖੋ ਜੀ ਰਿਕਾਰਡ ਤੋੜਤੇ ਆ, ਨਿਸ਼ਾਨੀ ਬੜੀ ਘੱਟ ਕੇ ਲੱਗੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਭਾਜੀ ਸਤਨਾਮ, ਇਹਨੂੰ ਦਿਨ ਕਿੰਨੇ ਹੋ ਗਏ ਮੱਝ ਨੂੰ ਸੂਈ ਨੂੰ?
ਵੀਰ ਜੀ ਸੂਈ ਨੂੰ ਤਾਂ ਮਤਲਬ ਛੇ ਕੁ ਛੇ ਸੱਤ ਦਿਨ ਹੋ ਗਏ, ਹਫ਼ਤਾ ਕਿਲੋ।
ਛੇ ਹਫ਼ਤਾ ਗਿਣ ਲਈਏ ਤੇ ਦੁੱਧ ਹੁਣ ਆਪਾਂ ਕਿੰਨਾ ਚਵਾਈਏ?
ਹਾਂਜੀ। ਦੁੱਧ ਵੀਰ ਜੀ ਦੇ ਕੋਲ ਪੰਦਰਾਂ ਕਿਲੋ ਹੈ।
ਪੰਦਰਾਂ। ਇੱਕ ਉਹ ਕਹਿਣ ਵਾਲਾ ਤਾਂ ਨਹੀਂ ਹੈਗਾ ਇਕੱਲਾ ਕਿਤੇ?
ਹਾਂਜੀ। ਨਾ ਜੀ ਨਾ, ਚਵਾ ਕੇ ਦੇਵਾਂਗੇ।
ਆਹ
ਹਾਂ, ਮੈਂ ਤੇ ਗਾੜ ਵੀ ਢਾਈ ਕਿਲੋ ਹੋਊਗੀ ਚੋਣ ਮੈਂ।
ਠੀਕ ਹੈ ਜੀ।
ਤੇ ਇੱਕ ਗੱਲ ਹੈਗੀ ਜੀ ਵੀ ਉਹ ਪਹਿਲਾਂ ਦੱਸਦੀ ਜਿਹੜੀ ਚੰਗੀ ਆ, ਇਹ ਬੱਚਾ ਨਾ ਸੇਲ ਭੁੱਲਿਆ ਜੀ, ਆ ਢੁੱਡਾਈਆਂ ਤੇ ਮਾਰਦੀ, ਹੋ ਸਕਦਾ ਲੱਗ ਵੀ ਪਵੇ, ਪਰ ਬੱਚਾ ਦੁੱਧ ਸ਼ੀਸ਼ੀ ਨਾਲ ਉਹ ਪਿਆਉਂਦੇ ਤੇ ਮੈਂ ਵੀ ਹੁਣ ਸ਼ੀਸ਼ੀ ਨਾਲ ਪਿਆਉਣਾ ਆ।
ਨਾ ਹਾਂ ਅੱਛਾ,
ਮੈਂ ਉਹਦਾ ਧਾਰਾਂ ਧੁਰਾਂ ਸਵੇਰੇ ਮਾਰ ਗਿਆ ਤਾਂ ਵੀ ਇਹਨੂੰ ਚਸਕਾ ਜਿਹਾ ਪੈ ਗਿਆ, ਉਹਦਾ ਢੁੱਡਾ ਮਾਰਦੀ ਹੁਣ ਸੇਲ ਭੁੱਲੀ ਆ।
ਬੱਚਾ ਭੁੱਲੀ ਆ ਹੈ, ਠੀਕ ਆ।
ਆਹੋ, ਤੇ ਮੈਂ ਮਤਲਬ
ਤੇ ਬੱਚਾ ਤਾਂ ਪੂਰਾ ਕਰਦਾ, ਚਲੋ ਬੱਚੇ ਨੇ ਕੋਲੇ ਬਣਦੀ ਆ, ਬੱਚੇ ਨੇ ਤਾਂ ਕਰਨਾ ਹੀ ਹੋਇਆ, ਤੇ ਮਾਂ ਥੋੜਾ ਘੱਟ ਕਰਦੀ ਹੈ।
ਆਹ ਨਹੀਂ ਨਹੀਂ, ਮਾਂ ਨਹੀਂ, ਮੈਂ ਮਾਂ ਤੇ ਪੂਰਾ ਕਰਦੀ ਆ, ਕੱਟੀ ਨੂੰ ਜਿੱਦਾਂ ਦੁੱਧ ਚੁੰਘਣੀ ਨਹੀਂ ਜਾਚ ਆਹੋ, ਉਹ ਉਦਾਂ ਨਹੀਂ ਵੀ ਉਹ ਕੰਮ ਆ।
ਹੂੰ ਅੱਛਾ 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 ਅੱਛਾ। ਨਹੀਂ ਨਹੀਂ ਭਾਜੀ ਸਤਨਾਮ ਸਿੰਘ, ਕੰਮ ਗਲਤ ਹੋ ਚੱਲਿਆ ਸੀ, ਠੀਕ ਆ।
ਆ ਨਹੀਂ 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 ਨਹੀਂ,
ਮੈਂ ਸੋਚਿਆ ਵੀ ਬੱਚਾ ਕਿਤੇ ਭੁੱਲ ਗਈ ਆ ਤੇ, ਪਰ ਇਹ ਆ ਵੀ ਦੋਸਤੋ ਇਹਨੂੰ ਥਣ ਜਦੋਂ ਮੂੰਹ 'ਚ ਪਾ ਦਈਏ ਤੇ ਇਹ ਖੁੱਸ ਗਈ ਆ।
ਨਾ ਨਾ ਨਹੀਂ, ਉਹ ਨਹੀਂ ਕੰਮ। ਹਾਂਜੀ। ਇਹ ਦੱਬ ਜੀ ਨਹੀਂ ਦਿੰਦੀ ਆ।
ਆਹੋ
ਸਵੇਰੇ ਨਾ ਮੈਂ ਧਾਰਾਂ ਧੁਰਾਂ ਰਾਤੀ ਆਪਣੇ ਕੋਲ, ਮੈਂ ਰਾਤੀ ਵੀ ਮਾਰੀਆਂ ਸਵੇਰੇ ਵੀ, ਤੇ ਆਵੇ ਹੁਣੇ ਮੂੰਹ ਜਾਂ ਡਰਦੀ ਆ, ਉਹ ਛੱਡ ਕੇ ਖਾਉਂਦੇ ਆ, ਧਾਰਾਂ ਮਰਾਵਾਂਗੇ, ਧਾਰਾਂ ਮਰਾ ਦੇ ਮੈਨੂੰ।
ਹਾਂ, ਆਪਾਂ ਛੱਡ ਕੇ ਵੀ ਵਿਖਾ ਦਾਂਗੇ, ਬੱਚਾ ਵੀ ਛੱਡ ਕੇ ਨਾਲ ਭਾਜੀ ਸਤਨਾਮ ਛੱਡ ਕੇ ਵਿਖਾ ਦੇ। ਉਹ ਮੈਨੂੰ ਥੋੜਾ ਡਾਊਟ ਹੋ ਗਿਆ ਸੀਗਾ, ਮੈਂ ਕਿਹਾ ਵੀ ਕਈ ਵਾਰ ਸ਼ਾਇਦ ਬੱਚਾ ਹੀ ਭੁੱਲ ਗਈ ਆ।
ਨਹੀਂ ਨਹੀਂ ਨਹੀਂ, ਉਹ ਕੰਮ ਨਹੀਂ ਹੈਗਾ ਆ। ਨਹੀਂ ਨਹੀਂ ਨਹੀਂ, ਬੱਚਾ ਨਹੀਂ, ਬੱਚੇ ਦੇ ਮੈਂ ਬੱਚੇ ਦੇ ਕਰਮਾਂ ਵਾਲੀ ਗਾੜੀਆਂ ਨਹੀਂ ਖੋਲਣ ਦਿੰਦੀ ਆਹ।
ਇੱਕ ਵਾਰੀ ਖੋਲ ਕੇ ਤੋਰ ਗਏ ਆਪਾਂ। ਹਾਈਟ ਕੱਦ ਦੋਸਤੋ ਭਾਜੀ ਬਿਲਕੁਲ ਆ, ਜਿੱਡਾ ਬਰਾਂਡਾ ਭਾਜੀ ਸਤਨਾਮ ਦਾ ਬਿਲਕੁਲ ਐਨ ਗਾਡਰਾਂ ਨੂੰ ਲੱਗਦੀ।
ਵੇਖ ਲਓ, ਗਾੜੀ ਢੁੱਡਾ ਮਾਰੀਆਂ ਨਹੀਂ ਬੱਚੇ ਨੇ, ਤੇ ਮੈਂ ਉਸੇ ਲਈ ਪਸੰਦ ਸੀ।
ਵੇਖੋ ਛੱਤ ਬਾਲਿਆਂ ਦੀ ਬਿਲਕੁਲ ਉਹਦੇ ਨਾਲ ਟੱਚ ਹੁੰਦੀ ਹੈ, ਏਡੀ ਮੈਂ ਆ। ਕੱਦ ਕਾਠ ਫੁੱਲ ਬੜਾ ਫੁੱਲ ਵੱਡੀ ਹਾਈਟ ਆ ਤੇ ਵੇਲ ਵੂਲ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਹੈ ਜੀ। ਤੇ ਥਣ ਲੇਵਾ ਕਾਫੀ ਸੋਹਣਾ, ਮੋਟੇ ਥਣ,
ਪਰ ਵਜਨ ਵੀ ਬਹੁਤ ਜ਼ਿਆਦਾ, ਚੋਣ ਵੀ ਏਦਾਂ ਹੀ ਗੱਲਾਂ ਹੀ ਪਰੇ ਹੋਈਆਂ ਪਈਆਂ ਭੋਲੀ।
ਠੀਕ ਹੈ ਜੀ। ਤੇ ਚਵਾਈ ਘੱਟੋ ਘੱਟ ਪੰਦਰਾਂ ਕਿਲੋ ਆ, ਠੀਕ ਹੈ ਜੀ, ਪੰਦਰਾਂ ਕਿਲੋ ਆ।
ਹਾਂ, ਦੁੱਧ ਪੰਦਰਾਂ ਕਿਲੋ ਨੈਟ ਹੋ ਮੈਂ
ਆਰਡਰ ਜੇਕਰ ਆਪਾਂ ਦੋਸਤੋ ਦੇਖਦੇ ਹਾਂ ਤੇ ਫਿਕਸ ਜੇ ਆਰਡਰ ਆ, ਲੇਵਾ ਤੁਹਾਨੂੰ ਐ ਨਹੀਂ ਲੱਗੂਗਾ ਵੀ ਕੋਈ ਪੰਦਰਾਂ ਚੌਦਾਂ ਕਿਲੋ ਵਾਲਾ ਭਾਂਡਾ, ਪਰ ਜਿਹੜੀ ਚਵਾਈ ਆ ਪੰਦਰਾਂ ਕਿਲੋ ਤੁਸੀਂ ਕਰਨੀ ਆ ਚਵਾਈ।
ਚੱਡਾ ਚੱਡਾ ਫਿਕਸ ਬਿਲਕੁਲ
ਮੇਰਾ ਵੀਰ, ਮੈਂ ਵਾਰ-ਵਾਰ ਕਹਿ ਰਿਹਾ, ਭਾਜੀ ਸਤਨਾਮ ਸਿੰਘ ਦੇ ਘਰੋਂ ਵੀਡੀਓ ਪਾ ਰਹੇ ਆ ਜਾਂ ਕਿੱਥੋਂ ਵੀ ਪਾ ਰਹੇ ਆਪਾਂ।
ਕੋਈ ਚੱਕਰ ਨਹੀਂ, ਮੈਂ ਗਰੰਟੀ ਤੇ ਮੈਂ ਜਾਊਗਾ ਪਤਾ ਵੀ ਮੈਂ ਦੀ ਚੌਦਾਂ ਕਿਲੋ ਦੀ ਗਰੰਟੀ ਦੇ ਕੇ ਤੋਰਾਂਗੇ। ਜੇ ਕੋਈ ਇੱਥੇ ਹੋਊ, ਇੱਥੇ ਤੇ ਪੰਦਰਾਂ ਹੀ ਚਵਾਵਾਂਗੇ ਪੂਰਾ।
ਹੂੰ ਆਹ ਲਓ ਜੀ, ਆਹ ਵੇਖੋ ਥਣ ਨਖੇੜ, ਥਣ ਦੀ ਲੰਬਾਈ ਮੋਟਾਈ ਬਿਲਕੁਲ ਐ ਤਸੱਲੀ ਨਾਲ ਵੇਖੋ।
ਹਾਂ, ਗਾੜੀ ਮੈਂ ਢਾਈ ਕਿਲੋ ਹੋਊ ਘੱਟ ਤੋਂ ਘੱਟ।
ਢਾਈ ਕਿਲੋ।
ਹਾਂਜੀ,
ਲਓ ਜੀ। ਅੱਛਾ ਭਾਜੀ ਸਤਨਾਮ, ਮਾੜਾ ਜਿਹਾ ਬੱਚਾ ਛੱਡ ਕੇ ਵੇਖੀਏ ਜੀ, ਕੱਟੀ ਛੱਡ ਦਿਓ ਜੀ, ਮਗਰ ਕੱਟੀ ਆ ਦੋਸਤੋ, ਪਸੰਦ ਆਊਗੀ ਤੁਹਾਨੂੰ।
ਅੱਛਾ ਦੇਖੋ ਬਾਬਾ ਇਸ ਬਾਲਟੀ ਲਈ
ਆਹ ਦੇਖੋ ਜੀ, ਠੀਕ ਆ, ਬੱਚੇ ਨੂੰ ਜਿਵੇਂ ਅੱਗੇ ਆਪਾਂ ਲਾਉਣੇ ਆ ਤੇ ਮਦਰ ਵੱਲੋਂ ਕੁਛ ਨਹੀਂਗਾ, ਬਾਕੀ ਬੱਚਾ ਭੁੱਲਿਆ ਫਿਰਦਾ ਵੀ ਆਵੇ ਵੇਖੋ। ਠੀਕ ਆ, ਵੇ ਲੈ,
ਮੈਂ ਤਾਂ ਰਾਤੀ ਧਾਰਾ ਮਾਰ ਗਿਆ, ਸਵੇਰੇ ਮਾਰ ਗਿਆ, ਹੁਣ ਟੁੱਟ ਗਿਆ ਮਾਰਦਾ ਵੀ।
ਆ ਮੂੰਹ ਹੀ ਨਹੀਂ ਅੱਗੇ ਕਰਦਾਗਾ, ਆ ਲੈ ਐਂ ਕਰ ਐਂ ਕਰਨਾ ਪੈਂਦਾ। ਠੀਕ ਆ ਜੀ, ਖਿੱਚ ਥੋੜੀ ਜਿਹੀ ਆ, ਬਾਕੀ ਮਾਂ ਜਦੋਂ ਮਰਜ਼ੀ ਦੋਸਤੋ ਛੱਡੋਗੇ, ਮੈਂ ਇਹਨੂੰ ਕੋਈ ਪਰਵਾਹ ਨਹੀਂ।
ਆਹ ਥੋੜਾ ਜਿਹਾ ਇੱਕ ਤਾਂ ਨਾ ਮੈਂ ਨਹੀਂ, ਮੈਂ ਨਹੀਂ ਕੋਈ। ਹਾਂ, ਮੈਂ ਦੂਸਰੇ ਕਰਮਾਂ ਵਾਲੀ ਮਾੜਾ ਜਿਹਾ ਬੱਚਾ ਕੱਢ ਕੇ ਮੂੰਹ ਲਾਉਣਾ।
ਆਹ ਦੇਖੋ,
ਬਾਬਾ ਪਾਣੀ ਫੜਨਾ ਫਟਾ।
ਬਿਲਕੁਲ ਜੀ ਬਿਲਕੁਲ।
ਆਹੋ ਬਾਲਟੀ ਦੂਜੀ,
ਆਹ ਲਓ ਜੀ,
ਕੋਈ ਚੱਕਰ ਨਹੀਂ,
ਆਹ ਦੇਖੋ ਦੋਸਤੋ, ਠੀਕ ਆ ਜੀ, ਤੇ ਥਣ ਥੂਣ ਵੇਖੋ ਇੱਕ ਵਾਰੀ, ਆਹ ਵੇਖੋ ਜੀ, ਇਹ ਬਿਲਕੁਲ ਫਿਕਸ ਜਿਹਾ ਆਰਡਰ ਆ ਦੋਸਤੋ।
ਪੂਰਾ ਲੋਡ ਫੁੱਲ।
ਪੰਦਰਾਂ ਕਿਲੋ ਚੌਦਾਂ ਕਿਲੋ ਹੋਵੇ, ਪੰਦਰਾਂ ਹੋਵੇ, ਪੰਦਰਾਂ ਹੀ ਬਾਈ ਕਹਿੰਦਾ, ਮੈਂ ਚੌਦਾਂ ਕਹਿ ਤਾ, ਪੰਦਰਾਂ ਹੀ ਆ।
ਦੁੱਧ ਪੰਦਰਾਂ ਹੀ ਆ ਜੀ।
ਠੀਕ ਆ, ਲੈ ਜੀ, ਠੀਕ ਆ, ਤੇ ਮਗਰ ਕੱਟੀ ਆ ਦੋਸਤੋ, ਸੋਨੇ ਤੇ ਸੁਹਾਗਾ ਹੋਇਆ ਪਿਆ ਜੀ।
ਕਰਾਂ ਸ਼ੁਰੂ?
ਆਹ ਵੇਖੋ, ਚਵਾਈ ਪੋਲੀ ਰਹੂਗੀ ਜੀ।
ਚੋ ਚਵਾਈ ਬਹੁਤੀ ਪੋਲੀ, ਮੈਂ ਜਵਾਬ ਨੂੰ ਸਕਦਾ ਜਿਹੜੀ ਇੱਕ ਦਿਨ ਮੇਰੇ ਤੋਂ ਫਟੀ ਹੋਈ ਭੈਣ ਬੈਠੇ ਨੇ ਕਰਦਾ ਮੰਗਦੇ ਹੋ।
ਆਹ ਆ ਮਗਰਲੇ ਦਾ ਕੱਢ ਦੋ ਜੀ, ਮਗਰਲੇ ਦਾ ਕੱਢ ਦੋ। ਆਹ ਮਗਰਲੇ ਥਣ ਵੇਖੋ ਜੀ। ਬਾਕੀ ਚਵਾਈ ਦਾ ਕੋਈ ਦੋਸਤੋ ਪਸ਼ੂ ਮਾੜਾ ਨਹੀਂ ਹੋਊਗਾ। ਚਲੋ ਬਾਕੀ ਅੱਗੇ ਕਿਸਮਤ ਕਰਮਾਂ ਦੀ ਹੋ ਜਾਂਦੀ ਵੀ ਕਿਸੇ ਵਾਧਾ ਘਾਟਾ ਕਦੀ ਹੋ ਜੇ ਤਾਂ ਕਹਿ ਨਹੀਂ ਸਕਦੇ ਕਦੀ ਜ਼ਿੰਦਗੀ 'ਚ। ਬਾਕੀ ਨਰਕ ਪਰਖ ਜਿੰਨੀ ਕਿ ਚਲੋ ਭਾਈ ਸਤਨਾਮ ਦੀ ਕਰ ਲਈਏ ਗੱਲ, ਚਾਹੇ ਕਿਸੇ ਵਪਾਰੀ ਵਰਗ ਦੀ ਗੱਲ ਕਰ ਲਈਏ, ਕੋਈ ਆਪਦੇ ਵੱਲੋਂ ਮਾੜਾ ਪਸ਼ੂ ਨਹੀਂ ਲੈਂਦਾ ਜੀ।
ਹਾਂਜੀ, ਨਹੀਂ ਆਪ ਵੱਲੋਂ ਸੋਨਾ ਕਰਕੇ। ਹਾਂ, ਨਾ ਕੋਈ ਵੀ ਭੈਣ ਭਰਾ ਵਪਾਰੀ ਵੱਲੋਂ ਆਪਣੇ ਭਰਾ ਵਾ, ਕੋਈ ਵੀ ਤੁਸੀਂ ਸਣੇ ਆਂਦਾ ਮੇਰਾ ਅੱਡਾ ਖਰਾਬ ਹੋਵੇ, ਕੋਈ ਰੱਬ ਵੱਲੋਂ ਉਨੀ ਵੀ ਹੋ ਜਾਓ, ਗੱਲ ਵੱਖ।
ਹਾਂ ਬਿਲਕੁਲ ਬਿਲਕੁਲ,
ਵਧੀਆ ਵੇਖੋ ਨਾ, ਕੱਟੀ ਵੱਡੀ ਹੈਗੀ ਆ ਡਿਜ਼ਾਈਨ ਦੀ, ਕੋਈ ਉਹੀ ਕਈ ਬੱਚੇ ਘਸੇ ਜਾਂਦੇ ਆ।
ਠੀਕ ਹੈ। ਆਹ ਵੇਖੋ, ਹੂੰ ਲਓ ਵੀ ਦੋਸਤੋ, ਬਿਲਕੁਲ ਪੋਲੀ, ਇੱਕ ਨੰਬਰ ਚਵਾਈ,
ਫਿਰ ਸਾਰਾ ਜਿੰਨਾ ਹੈਗਾ ਇੱਕੇ ਰਹੀ ਨਹੀਂ ਮਗਰੋਂ ਫਿਰ ਮਤਲਬ ਘੜੀ ਵੀ ਡੋਕਾ ਡੋਕਾ ਇੱਕੇ ਏਦਾਂ ਵੀ ਸਾਫ਼ ਕਰਕੇ ਛੱਡ ਦੋ, ਮਗਰੋਂ ਕਰਨਾ ਡੋਕਾ ਨਾ ਲਾਓ।
ਚਵਾ ਇੱਕ ਤੇ ਇੱਕਦਮ ਸੁੱਟਦੀ ਹੈ। ਠੀਕ ਹੈ, ਬਿਲਕੁਲ। ਠੀਕ ਹੈ ਦੋਸਤੋ, ਬਾਕੀ ਚਵਾਈ ਬਾਈ ਸਤਨਾਮ ਕਹਿੰਦਾ ਵੀ ਇੱਕ ਵਾਰੀ ਜਿਹੜੇ ਤੁਹਾਨੂੰ ਹੱਥ ਪਾ ਲਿਆ ਤੇ ਨਿਚੋੜ ਦੋਗੇ, ਦੂਰੀ ਦਾ ਧਾਰਾ ਨਾ ਪਾਊਗੀ, ਇੱਕੇ ਟਾਈਮ ਇੱਕੇ ਵਾਰ ਜਿਹੜਾ ਚਵਾ ਸੁੱਟਦੀ, ਇੱਕੇ ਟਾਈਮ ਖਾਲੀ ਹੋਊਗੀ ਥਣਾਂ ਦੀ।
ਬਾਕੀ ਆਪਦੇ ਹੱਥੀਂ ਕਰਿਆ ਕਰੋ ਦੋਸਤੋ, ਠੀਕ ਆ।
ਹਾਂਜੀ
ਮਾਲਕ ਨੇ, ਓਨਰ ਨੇ ਚੀਜ਼ ਆਪਦੀ ਦੀ ਸਫਾਈ ਵੀ ਦੇਣੀ ਹੁੰਦੀ ਆ, ਚੰਗੀ ਚੀਜ਼ ਹੋਵੇ ਤੇ ਬਾਕੀ ਆਪਦਾ ਫਰਜ਼ ਸਮਝ ਕੇ ਜ਼ਰੂਰ।
ਹਾਂਜੀ ਹਾਂਜੀ। ਛੱਡ ਦਈਏ, ਕੱਢ ਦਈਏ?
ਚਲੋ ਬਸ ਕਰੀਏ ਜੀ, ਬਾਕੀ ਪੂਰੀ ਚਵਾਈ ਤੁਸੀਂ ਆਪਦਾ ਕਰ ਲਿਓ ਠਹਿਰ ਕੇ ਜੀ।
ਆਹ ਲੋ, ਉਦਾਂ ਹੀ ਬੋਲੀ ਵਗੀ ਜਾਂਦੀ।
ਬਿਲਕੁਲ ਜੀ, ਠੀਕ ਠੀਕ ਹੈ ਜੀ। ਸੋ ਬਾਕੀ ਆ ਜਾਓ, ਰੇਟ ਪੁੱਛ ਲੈਂਦੇ ਆਪਾਂ ਕੀ ਮੰਗ ਆ, ਕੀ ਡਿਟੇਲ ਆ ਇਸ ਮੱਝ ਦੀ, ਕੀ ਮੰਗ ਰਹੂਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਿਸੇ ਵੀਰ ਨੇ ਖਰੀਦਣੀ ਆ, ਕੋਈ ਛੋਟ ਛੱਪਾ ਦੋਸਤੋ ਮਾਨਤਾਨ ਵਿੱਚੋਂ ਮੌਕੇ ਤੇ ਜ਼ਰੂਰ ਕੀਤਾ ਜਾਂਦਾ ਹਰ ਪਸ਼ੂ ਦੇ ਵਿੱਚੋਂ। ਅੱਛਾ ਭਾਜੀ ਸਤਨਾਮ, ਕੀ ਮੁੱਲ ਇਹਦਾ ਰਹੂਗਾ ਜੀ?
ਹਾਂਜੀ। ਮੁੱਲ ਵਿੱਚ ਜਿੱਡੀ ਮੈਂ ਭਾਵੇਂ ਇੱਕ ਦਸ ਕਰ ਲਈਏ, ਲੱਖ ਮੰਗ ਲਈਏ, ਤਾਂ ਵੀ ਚੱਲੂ।
ਹਾਂ ਨਹੀਂ, ਆਪਾਂ ਥੋੜ੍ਹਾ ਜਿਹਾ ਆਪਦਾ ਕੰਮ ਹਟ ਕੇ ਰੱਖਣਾ ਜੀ ਆਪਾਂ।
ਆਪਾਂ ਹਟ ਕੇ ਰੱਖਣਾ।
ਹਾਂ
ਆਪਾਂ ਤਾਂ ਵੇਖਿਓ ਤੁਸੀਂ ਹੁਣ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਤੇ।
ਹਾਂ ਹਾਂ ਦੱਸ ਵੇਖ ਲਓ, ਮੈਂ ਹੁਣ ਤੁਹਾਡਾ ਪਰਤਾ ਜੋ ਵੀ ਤੁਹਾਨੂੰ ਮਗਰੋਂ ਆਇਆ, ਆਪਦਾ ਜਲ ਪਾਣੀ ਆਪਦਾ ਵੀ ਹਨਾ, ਵੀ ਰੋਟੀ ਵੀ ਤੁਹਾਨੂੰ ਵੀ ਪੂਰੀ ਛੱਡ ਕੇ ਜਾਵੇ ਤੇ ਅੱਗੇ ਵੀ ਕਿਸੇ ਨੂੰ ਮਹਿੰਗੀ ਨਾ ਲੱਗੇ ਜੀ।
ਆਹ ਕਿੰਨੇ ਦੀ ਦੱਸੋ ਹੁਣ? ਹਾਂਜੀ, ਕਰੋ ਸਹੀ ਹੁਕਮ ਕਰਾ, ਕਰੋ ਸਹੀ ਹੁਕਮ ਕਰਾ।
ਹਾਂ ਹੁਣ ਹੂੰ ਹੂੰ ਬਿਲਕੁਲ ਬਿਲਕੁਲ।
ਤੁਸੀਂ ਹੁਣ ਸਵੇਰ ਦੀਆਂ ਵੀਡੀਓ ਕੱਲ੍ਹ ਦੀਆਂ ਬਣਾਉਣ ਜੀ, ਮੈਂ ਵੀ ਵੇਖਣੇ ਆ ਵਾ ਐਡੇ ਮੈਂ ਤੇ ਕਿੰਨਾ ਮੁੱਲ ਮੰਗਦੇ।
ਹਾਂ ਹੁਣ ਬਾਕੀ ਦੋਸਤੋ ਰੇਟ ਆਪਾਂ ਸਹੀ ਜੇ ਗੱਲ ਕਰ ਲਈਏ ਤੇ ਬਾਈਆਂ ਦਾ ਵੀ ਨਾ ਇੱਕ ਲੱਖ ਦਸ ਕਰਨਾ, ਨਾ ਲੱਖ ਕਰਨਾ, ਨਾ ਇੱਕ ਪੰਜ ਕਰਨਾ, ਤੇ ਫਿਰ ਬਾਕੀ ਗੁਜਾ।
ਅੱਧ ਵੇਖ ਲਓ, ਮੈਂ ਤਾਂ ਮੈਨੂੰ ਸਵਾ ਪੰਜ ਫੁੱਟ ਕੱਦ ਹੋਊ ਮੇਰੇ ਹਿਸਾਬ।
ਹਾਂ ਨਹੀਂ, ਕੱਦ ਬਹੁਤ ਹੈ ਜੀ, ਫੁੱਲ ਵੱਡੀ ਹਾਈਟ ਆ।
ਹਾਂਜੀ ਭਾਜੀ, ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਹੂੰ ਮੇਰਾ ਅੰਦਾਜ਼ਾ ਸਹੀ ਸੀ, ਮੈਂ ਛੱਡਣ ਲੱਗਾ, ਮੈਂ ਫਿਰ ਮੈਂ ਆਖਿਆ ਵੀ ਛੱਡ ਦਈਏ, ਪਤਾ ਨਹੀਂ ਬਾਈ ਸਤਨਾਮ ਨੂੰ ਪਚਾਸੀ ਦੀ ਆਈ ਕਿ ਨਹੀਂ ਆਈ।
ਨਹੀਂ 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 ਨਹੀਂ, ਆਪਾਂ ਲਈ ਮੈਂ ਭਾਲਾ ਵਾ।
ਅੱਛਾ
ਚਲੋ ਉਹ ਬੱਚੇ ਬੱਚੇ ਦਾ ਕਰਕੇ ਆਪਾਂ ਲਈ, ਬੱਚੇ ਦੇ ਚੱਕਰ ਤੇ ਕੋਈ ਨਹੀਂ, ਦੁੱਧ ਸ਼ੀਸ਼ੀ ਨਾਲ ਪੀ ਲੈਂਦਾ ਵਾ।
ਅਠਾਸੀ ਹਜ਼ਾਰ ਆ, ਠੀਕ ਆ। ਬਾਕੀ ਜਿਹੜੇ ਵੀਰ ਨੂੰ ਜਚੂਗੀ ਸੌਦਾ ਕਰਨ ਲੱਗਿਆ ਤਸੱਲੀ ਤੁਸੀਂ ਕਰ ਲਿਓ। ਬਾਕੀ ਚੋਣ ਚਵਾ ਦੋਵੇਂ ਟਾਈਮ ਚੋ ਕੇ ਵੇਖ ਲਿਓ, ਮਿੱਠੀ ਲੱਗੇ ਠੰਡੀ ਲੱਗੇ ਤੇ ਜ਼ਰੂਰ ਸੌਦਾ ਕਰਿਓ, ਠੀਕ ਆ।
ਹਾਂਜੀ, ਇੱਥੇ ਆ ਕੇ ਜੇ ਕੋਈ ਚੋ ਪੰਦਰਾਂ ਜਾਊਂਗਾ, ਜੇ ਕੋਈ ਆਨਲਾਈਨ ਮੈਂ ਮੰਗਾਊ ਚੌਦਾਂ ਕਿਲੋ ਦੀ ਗਰੰਟੀ ਦੇ ਕੇ ਮੈਂ ਘੱਲੂੰਗਾ।
ਠੀਕ ਹੈ ਜੀ,
ਹਾਂਜੀ, ਅਗਲੇ ਦੇ ਘਰ ਜਾ ਕੇ ਜੇ ਘੱਟ ਵੱਧ ਹੋਊ ਮੈਂ ਜ਼ਿੰਮੇਵਾਰ ਹੋਊਂਗਾ।
ਠੀਕ ਹੈ ਭਰਾ।
ਹਾਂਜੀ,
ਇਸ ਤੋਂ ਬਾਅਦ ਅਗਲੀ ਭਾਈ ਸਤਨਾਮ ਅਗਲੀ ਮੱਝ ਵਿਖਾਈਏ ਕਿਹੜੀ ਆ?
ਇਹ ਵੀਰ ਜੀ ਗੱਭਣ ਤੇ ਜਸੂ ਤੇ ਮੈਂ ਅਰੇ ਪੁੱਤ।
ਅੱਛਾ ਜੀ, ਤੀਜੇ ਸੂਬੇ ਵਾਸਤੇ ਦੋਸਤੋ ਅਗਲੀ ਜਿਹੜੀ ਮੱਝ ਹੈ ਗੱਭਣ ਆ, ਬਾਹਰ ਕੱਢ ਕੇ ਦਿਖਾਉਣੇ ਆ।
ਹਾਂ ਹਾਂਜੀ,
ਮਧਰੀ ਡੌਲੀ ਦੀ ਆ। ਹਾਈਟ ਦੀ ਗੱਲ ਕਰ ਲਈਏ ਤਾਂ ਬਿਲਕੁਲ ਮੀਡੀਅਮ, ਠੀਕ ਆ, ਮੀਡੀਅਮ ਹਾਈਟ ਆ।
ਇਹ ਇਹ ਸੂਸ ਵੇਖੋ ਕਿੱਡਾ ਸੋਹਣਾ।
ਤੇ ਫੇਸ ਮੂੰਹ ਮੱਥਾ ਵੇਖ ਕੇ ਚੈੱਕ ਕਰੋ। ਅੱਛਾ ਸੂਬੇ ਤੀਜੇ ਸੂਗੀ ਜੀ,
ਤੇ ਜੇ ਸੁਣਾ ਇਹ ਤਾਂ ਆਪਣੇ ਪਿੰਡੋਂ ਮੈਂ ਲਈ ਆ।
ਠੀਕ ਆ ਜੀ।
ਹਾਂਜੀ
ਸੂਬਾ ਦੋਸਤੋ ਤੀਜਾ, ਤੇ ਆਹ ਵੇਖੋ, ਠੀਕ ਹੈ ਜੀ, ਬਿਲਕੁਲ ਪਤਲਾ ਪਿੰਡਾ, ਠੀਕ ਹੈ ਜੀ, ਹਾਂ ਬਿਲਕੁਲ ਕਾਗਜ਼ ਵਰਗੀ ਪਤਲਾ ਪਿੰਡਾ ਤੇ
ਹਾਂਜੀ, ਚਮੜੀ ਦੇ ਬਿਲਕੁਲ ਕਾਗਜ਼ ਵਰਗੀ ਆ ਤੇ ਵੇਖ। ਬਾਕੀ ਬਣੂ ਬਣੂ ਕਰਮ ਵਾਲੀ ਚੰਗੀ ਢਿੱਲ ਢੁੱਲ ਪੂਰੀ, ਤਿੱਪਣ ਵੀ ਮੈਂ ਗੂੰਦ ਆਉਂਦੀ ਇੱਕੋ ਜਿੱਕੀ ਚੌਂ ਥਾਂ।
ਠੀਕ ਹੈ ਜੀ। ਲਓ ਜੀ, ਇਹ ਗੱਭਣ ਆ, ਠੀਕ ਆ ਭਰਾਵੋ। ਬਾਕੀ ਸੌਦਾ ਬਿਲਕੁਲ ਜਿਹੜਾ ਦੋਸਤੋ ਜਾਇਜ਼ ਅਤੇ ਜੈਨੂਅਨ ਜੇ ਰੇਟ ਆ, ਬਾਕੀ ਹਰ ਇੱਕ ਦੀ ਆਪੋ ਆਪਣੀ ਸਮਝ ਆ। ਚਲੋ ਤੁਹਾਨੂੰ ਕਿਤੇ ਮਹਿੰਗਾ ਲੱਗੇ ਜਾਂ ਠੀਕ ਲੱਗੇ, ਉਹ ਤੁਸੀਂ ਆਪਦੀ ਰਾਏ ਦੇ ਦਿਆ ਕਰੋ। ਬਾਕੀ ਚੰਗੀ ਮੱਝ ਆ, ਮੱਝ ਚੰਗੀ ਆ, ਪਤਲੇ ਪਿੰਡੇ ਵਾਲੀ ਆ, ਖੁਰਨ ਵਾਲੀ ਆ, ਦੁੱਧ ਦੇ ਦੂਗੀ, ਠੀਕ ਹੈ ਜੀ। ਆਹ ਦੇਖੋ,
ਦੁੱਧ ਮੈਂ ਬਾਰਾਂ ਤੇਰਾਂ ਕਿਲੋ ਕੱਢਦੀ, ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦੇ ਕੇ ਮੈਂ ਜਿੱਦਾਂ ਮਰਜ਼ੀ ਆਪਣੇ ਤੋਂ ਲੈ ਜੀ।
ਹਾਂ
ਹਾਂਜੀ, ਪਿੰਡੋਂ ਮੈਂ ਲਈ ਆ, ਕੋਈ ਦੂਰੋਂ ਨਹੀਂ ਲਈ।
ਠੀਕ ਹੈ। ਅੱਛਾ, ਕੀ ਮੁੱਲ ਕਰਦੇ ਆ ਜੀ ਇਹਦਾ?
ਅੱਖ ਵੀ ਨੀਲੀ ਦਾ ਮੈਂ ਰੱਖਦੀ ਵੀਰ ਜੀ। ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਪਚਵੰਜਾ ਸੱਠ, ਉਹ ਪੰਜਾਹ ਹਜ਼ਾਰ ਦੀ ਮੈਂ ਦੇ ਬਿਲਕੁਲ ਜਾਇਜ਼
ਆਹ ਆਹ ਪੰਜਾਹ ਦੀ। ਲਓ ਜੀ, ਪੰਜਾਹ ਦੀ ਬਿਲਕੁਲ ਗੱਭਣ। ਤਾਂ ਤਿੱਪਣ ਤੋਪਣ ਹੈ ਪੂਰੀ।
ਐ, ਓਕੇ ਓਕੇ ਆ।
ਆਹਾ ਲਓ ਵੀ ਦੋਸਤੋ, ਤਿੱਪਣ ਇੱਕ ਨੰਬਰ ਆ।
ਜੇ ਹੁਣ ਥੋੜਾ ਖਲੋਣਾ ਪੈਣਾ ਗਾੜੀ ਤੇ ਭਾਵੇਂ ਮਰਾਜ ਨੇ
ਬਾਕੀ ਚੱਡੇ ਦੀ ਸ਼ੇਪ ਜਿਹੜੀ ਆ ਦੇਖੋ ਜੀ, ਠੀਕ ਆ।
ਆਉਂਦਾ ਵੀ ਮੈਂ ਦੇ ਲਈ ਗੂੰਦ ਹੀ ਆਉਣ ਡਈ ਜੀ।
ਚੱਡੇ ਦੀ ਸ਼ੇਪ, ਉਭਾਰ ਜਿਹੜਾ ਹੈਗਾ ਦੋਸਤੋ ਬਿਲਕੁਲ ਵੇਖੋਗੇ ਬਾਹਰ ਵਾਲੇ ਪਾਸੇ ਨੂੰ ਤੀਰ ਕਮਾਨ ਵਰਗਾ ਬਿਲਕੁਲ ਇੱਕ ਸਟਰਕਚਰ ਤਿਆਰ ਕਰਦੀ ਪਈ ਆ।
ਹੂੰ
ਥਣ ਥੁਣ ਥਣ ਥੁਣ ਵੇਖੋ ਜੀ, ਅਗਲੇ ਤਾਂ ਤੇ ਪਿਛਲੇ ਲੱਭਣੇ ਔਖੇ ਆ।
ਵਿਰਲਾ ਵਿਰਲਾ ਬਹੁਤ ਚੰਗੀਆਂ ਲੱਗੀਆਂ ਸਾਈਡਾਂ ਦੇ।
ਆਹ ਦੇਖੋ ਵਿੱਥ ਬੁੱਥ ਵੇਖੋ ਪੰਜਾਂ ਪੰਜਾਂ ਇੰਚਾਂ ਦੇ, ਠੀਕ ਆ ਜੀ, ਚੌਂ ਚੌਂ ਇੰਚਾਂ ਪੰਜਾਂ ਪੰਜਾਂ ਇੰਚਾਂ ਦੇ ਜਿਹੜਾ ਥਣ ਆ। ਤੇ ਰੇਟ ਬੜਾ ਜਾਇਜ਼ ਆ, ਬਿਲਕੁਲ ਪੰਜਾਹ ਹਜ਼ਾਰ ਦੀ ਤੁਹਾਨੂੰ ਇਹ ਮੱਝ ਮਿਲ ਜੂਗੀ।
ਹਾਂਜੀ,
ਅੱਗੇ ਇੱਕ ਹੋਰ ਤੁਹਾਨੂੰ ਵਿਖਾਉਣੇ ਆ ਤੋਹਫਾ, ਠੀਕ ਆ ਜੀ।
ਫਿਰ ਬਾਨੀ ਮੈਂ ਪੂਰੀ ਖਬਰਦਾਰ ਬਾਨੀ।
ਆਹ ਦੇਖੋ ਜੀ, ਭਾਜੀ ਸਤਨਾਮ ਕਹਿ ਦਿੰਦਾ ਵੀ ਪੂਰੀ ਖਬਰਦਾਰ। ਆਹ ਵੇਖੋ, ਠੀਕ ਆ, ਠੀਕ ਹੈ ਜੀ। ਇਹ ਹੋ ਗਿਆ ਜੀ। ਇੱਕ ਆਪਣੇ ਕੋਲ ਆ ਵੈੜ ਆ, ਇਹ ਸਾਹੀਵਾਲ ਆ ਗਈ, ਠੀਕ ਹੈ ਜੀ।
ਹਾਂਜੀ, ਇਹ ਸ਼ਾਹੀ ਵੀਰ ਜੀ ਰਾਤ ਦੀ ਸੂਈ ਦੇ, ਇਹ ਜੇਜੂ ਪਈ ਹੈ।
ਸਾਹੀਵਾਲ ਆ, ਹਾਈਟ ਦੋਸਤੋ ਬਿਲਕੁਲ ਸਮੱਧਰ ਜੀ ਆ, ਮੀਡੀਅਮ ਜੀ ਹਾਈਟ ਆ।
ਹਾਂਜੀ, ਪੱਧਰ। ਹਾਂਜੀ,
ਤੇ ਸਾਹੀਵਾਲ ਝਾਲਰ ਝੁੱਲਰ ਵੇਖ ਲਓ ਤੇ ਥਣ ਲੇਵਾ
ਪਿਓਰ ਹੀ ਆ ਕਿ ਸ਼ਾਹੀ ਹਾਲ ਤੁਹਾਨੂੰ ਤੁਹਾਨੂੰ ਵੀ ਬੰਨ ਬੁੰਨ ਸਾਰਾ ਕੁਛ।
ਆ, ਬੰਨ ਬੁੰਨ ਵੀ ਪੂਰਾ ਹੈ।
ਹਾਂਜੀ,
ਅੱਛਾ, ਤੇ ਕੱਲ ਰਾਤੀ ਸੂਈ ਹੈ,
ਰਾਤੀ ਸੂਈ, ਸ਼ਾਮੀ ਕੱਲ ਸੂਈ ਹੈ, ਮੇਰੇ ਹਿਸਾਬ ਨਾਲ ਕੋਈ ਚਾਰ ਕੁ ਵਜੇ ਡੇਢ ਗੇੜ।
ਬੱਚਾ ਕੀ ਹੈ ਮਗਰ?
ਬੱਚਾ ਜੀ, ਬੱਚਾ ਪਿਓਰ ਸ਼ਾਹੀ ਹਾਲ ਦਾ।
ਬੱਚਾ। ਤੇ ਰਾਤ ਕੋਈ ਡੰਗ ਚਬਾਈ ਕੀਤੀ ਹੈ?
ਇਹ ਰਾਤੀ ਆਪਾਂ ਚੋਈ, ਦੋ ਵਾਰਾਂ ਚੋਈ ਹੈ ਜੀ।
ਅੱਛਾ,
ਤੇ ਮਤਲਬ ਪਹਿਲਾਂ ਇਹਨੂੰ ਪਿਆਇਆ ਮੈਂ ਕਿਲੋ ਕੁ ਚੋ ਕੇ ਉਹ ਜੀ ਜੇਰ ਜੂਰ ਦਾ ਕਰਕੇ, ਤੇ ਉਦੋਂ ਬਾਅਦ ਚ ਮੁੜ ਕੇ ਜੇਰ ਜੂਰ ਪੈ ਗਈ, ਤੇ ਉਦੋਂ ਬਾਅਦ ਚ ਬੱਚੇ ਚ ਗਿਆ ਦੋ ਢਾਈ ਕਿਲੋ ਚੋਇਆ, ਤੇ ਸਵੇਰੇ ਵੀ ਇੰਨਾ ਕੁ ਦੋ ਢਾਈ ਕਿਲੋ ਚੋਇਆ ਜੀ।
ਹਾਂਜੀ ਹਾਂਜੀ, ਠੀਕ ਹੈ।
ਚੋਣ ਚਾਣ ਵਧੀਆ, ਠੰਡੀ ਆ, ਭਾਵੇਂ ਦਵਾਂਗਾ ਪਾ ਕੇ ਚੋਲ ਗਈ।
ਥਣ ਥੁਣ ਬਿਲਕੁਲ ਕੋਈ ਕੋਈ ਕਮੀ ਪੇਸ਼ੀ ਤੇ ਨਹੀਂ ਕੋਈ ਗੱਲ?
ਨਾ ਨਾ, ਪੋਲੀ ਬੜੀ ਆ, ਤੇ ਭਾਵੇਂ ਇਹਨੂੰ ਬੱਚਾ ਛੱਡ ਕੇ ਉੱਦਾਂ ਚੋਲ ਗਈ ਵੰਗੇ ਤੋਂ ਬਗੈਰ ਹੀ, ਤੇ ਭਾਵੇਂ ਵੰਗਾ ਪਾ ਕੇ ਚੋਲ ਗਈ।
ਚਲੋ ਜੀ, ਠੀਕ ਹੈ। ਬਾਕੀ ਦੋਸਤੋ ਬਾਹਰ ਨੂੰ ਕੱਢ ਕੇ ਤੁਹਾਨੂੰ ਦਿਖਾਉਣੇ ਤਸੱਲੀ ਨਾਲ।
ਹਾਂਜੀ,
ਰਾਤ ਬਿਲਕੁਲ ਸੂਈ ਹੈ ਦੋਸਤੋ, ਮਗਰ ਬੱਚਾ ਜਿਹੜਾ ਉਹ ਮੇਲ ਕਾਫ ਆ, ਬੱਚਾ ਇਹਦੇ ਥੱਲੇ। ਤਾਂ ਕੋਈ ਦੋ ਦੋ ਕਿਲੋ ਕਰਕੇ ਦੋ ਕੁ ਟਾਈਮ ਜਿਹੜੀ ਹੈ ਚਵਾਈ ਕੀਤੀ ਹੈ, ਠੀਕ ਹੈ। ਬਾਕੀ ਆ ਤੁਸੀਂ ਵੇਖ ਹੀ ਸਕਦੇ ਹੋ ਸੂਹ ਦੇ ਵਿੱਚ ਆ, ਜਿੱਦਾਂ ਰਾਤੀ ਸੂਈ ਆ, ਜੇਰ ਜੂਰ ਪਾਤੀ ਆ ਹੈ, ਪੂਰੀ ਪੂਰੀ ਬੰਨ ਵਾਲੀ ਹੈ, ਠੀਕ ਹੈ ਜੀ।
ਫਿਰ ਜਿੰਨੀ ਵੀ ਆ ਸਾਰੀ ਐ ਪੂਰੀ ਨਿੱਕਰ ਬਣੀ ਆ, ਵਾਹ ਪੂਰੀ ਨਿੱਕਰ ਬਣੀ ਜਿੰਨੇ ਜੋਗੀ। ਹਾਂਜੀ
ਮੋਢਾ ਪੂਰਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਜੇ। ਤੇ ਥਣ ਲੇਵਾ ਆਹ ਵੇਖੋ, ਠੀਕ ਹੈ। ਅੱਛਾ, ਇਹਦਾ ਭਾਜੀ ਸਤਨਾਮ ਕੀ ਕਰਾਂਗੇ ਮੁੱਲ?
ਹਾਂਜੀ, ਮੁੱਲ ਦੇ ਵਿੱਚ ਭਾਵੇਂ ਬੱਤੀ ਹਜ਼ਾਰ ਕਰ ਲਈਏ, ਸਤਾਈ ਹਜ਼ਾਰ ਦੀ ਰਹੇਗਾ ਆ ਬਿਲਕੁਲ ਜੀ।
ਅੱਛਾ, ਸਤਾਈ ਹਜ਼ਾਰ ਦੀ, ਠੀਕ ਆ ਜੀ, ਸਤਾਈ ਹਜ਼ਾਰ ਦੀ।
ਹਾਂਜੀ, ਦੁੱਧ ਨੇ ਮਤਲਬ ਜ਼ਿਆਦਾ ਨਹੀਂ ਗਾ, ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਦੇਈ ਜਾਣਾ।
ਹੂੰ ਪਾ ਦਿਓ ਦੁੱਧ ਹੈ ਨਾ।
ਥਾਂ ਚੱਡੀ ਵਾਲੀ ਇੰਨਾ ਰਾਣਾ ਵਜਨ ਪਲੀ ਪਲੀ ਬੜੀ ਆ।
ਆਹ ਮਗਰ ਬੱਛਾ ਜੀ, ਮਗਰ ਸਾਹੀਵਾਲ ਰੰਗ ਦੇ ਵਿੱਚ ਬੱਛਾ, ਠੀਕ ਹੈ।
ਹਾਂਜੀ,
ਆਹ ਵੇਖੋ,
ਹਾਂ ਪਤਾ।
ਆਹ ਵੇਖੋ, ਠੀਕ ਆ। ਅੱਛਾ ਭਾਜੀ ਸਤਨਾਮ, ਆਹ ਪਸ਼ੂ ਸੀ ਆਪਣੇ ਅੱਜ, ਠੀਕ ਆ।
ਹਾਂਜੀ,
ਪਸ਼ੂ ਹੋਰ ਵੀ ਆ ਦੋਸਤੋ, ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਤੇ ਉਹਦੇ 'ਚ ਵੀ ਆਪਾਂ ਘੱਟੋ ਘੱਟ ਵੀ ਦੋ ਮੱਝਾਂ ਤੇ ਤਿੰਨ ਵਹਿੜਾਂ ਉਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ। ਅੱਛਾ, ਬੋਲਿਓ ਨੰਬਰ ਭਾਜੀ ਸਤਨਾਮ।
ਨੰਬਰ ਆਪਣਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਹੈ, ਠੀਕ ਹੈ ਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।